ਕਿ ਜਿਹੜੇ ਬਾਹਰੋਂ ਆਉਂਦੇ ਆ ਨਾ, ਉਹ ਭਲੇ ਮਾਨਸ ਤਾਂ ਹੁੰਦੇ ਨਹੀਂ। ਦੂਜੀ ਗੱਲ ਕਿ ਜਿਹੜੇ ਆਪਾਂ ਇੱਥੇ ਪੰਜਾਬ ਦੇ ਲੋਕ ਹੀ ਆ, ਆਪਾਂ ਵੀ ਭਲੇ ਮਾਨਸ ਨੇ।
ਪੰਜਾਬ ਦੇ ਵਿੱਚ ਕੋਈ ਵੀ ਆਊਗਾ ਟ੍ਰੇਨ ਚੜ੍ਹ ਕੇ ਸਿੱਧਾ ਉਹ ਕਿਸੇ ਦਾ ਬਲਾਤਕਾਰ ਕਰ ਦੂ ਕੁਛ।
ਇਹ ਬਿਹਾਰੀਆਂ ਜਾਂ ਭਈਆਂ ਤੇ ਸਪੈਸ਼ਲ ਉਹੀ ਬਦਮਾਸ਼ ਨੇ, ਉਹ ਨਹੀਂ। ਸਿੱਖ ਵੀ ਬਦਮਾਸ਼ ਨੇ, ਹਿੰਦੂ ਵੀ ਬਦਮਾਸ਼ ਨੇ, ਸਾਰੇ ਬਦਮਾਸ਼ ਨੇ। ਕਿ ਕੀ ਆਪਾਂ ਇਹ ਮੰਨ ਲਈਏ ਕਿ ਜਿਹੜਾ ਮਹਿਰੋਂ ਹੈ ਉਹ ਆਪਣੀ ਪੁਲਿਸ ਨਾਲੋਂ ਉਤਲੀ, ਉਹਦੀ ਕੋਈ ਪਦਵੀ ਉੱਚੀ ਉਹਦੇ ਨਾਲੋਂ, ਇਹਦੇ ਨਾਲੋਂ ਵੱਡਾ ਹੈ ਪੁਲਿਸ ਨਾਲੋਂ, ਕਿ ਜਦੋਂ ਫਿਰ ਪੁਲਿਸ ਤੋਂ ਕੋਈ ਮਸਲਾ ਹੱਲ ਨਾ ਹੋਇਆ ਕਰੇ, ਫਿਰ ਆਪਾਂ ਮਹਿਰੋਂ ਕੋਲੇ ਜਾਇਆ ਕਰੀਏ। ਅਦਾਲਤ ਵੀ ਮਹਿਰੋਂ, ਪੁਲਿਸ ਵੀ ਮਹਿਰੋਂ, ਗਵਾਹ ਵੀ ਮਹਿਰੋਂ, ਤੇ ਫਿਰ ਆਪਾਂ ਮਹਿਰੋਂ ਕੋਲੇ ਚੱਲਿਆ ਕਰੀਏ ਜਦੋਂ ਕੋਈ ਫਿਰ ਪੁਲਿਸ ਦੀ ਆਪਾਂ ਨੂੰ ਲੋੜ ਹੀ ਨਹੀਂ ਕੋਈ।
ਗੱਲ ਕੀਤੀ ਪੰਜਾਬ ਦੇ ਲੋਕ ਵੀ ਬਦਮਾਸ਼ ਨੇ, ਪੰਜਾਬ ਦੇ ਲੋਕਾਂ ਦਾ ਪਤਾ ਤਾਂ ਹੈ ਨਾ ਵੀ ਇਹ ਕਿੱਥੋਂ ਦੇ ਨੇ ਕਿੱਥੋਂ ਦੇ ਨਹੀਂ, ਇਹਨਾਂ ਦਾ ਤਾਂ ਪਤਾ ਹੀ ਕੋਈ ਨਹੀਂ।
ਉਦੋਂ ਲੋਕ ਡਰਦੇ ਆ, ਉਹਦੀ ਇੱਜ਼ਤ ਨਹੀਂ ਕਰਦੇ, ਉਹਦੇ ਹੀਰਾ ਉਹਨੂੰ ਜਿਹੜੇ ਮੰਨਦੇ ਆ ਉਹ ਤੋਂ ਡਰਦੇ ਮੰਨਦੇ ਆ ਵੀ ਨਹੀਂ ਫਿਰ ਉਹ ਨਾ ਆ ਕੇ ਸੋਧਾ ਲਾਊਗਾ, ਉਹਦੇ ਸੋਧੇ ਤੋਂ ਡਰਦੇ ਆ। ਹੀਰੇ ਨੂੰ ਉਹਦੇ 'ਚ ਕਿਹੜੀ ਗੱਲ ਹੈ। ਕੋਟਕਪੂਰੇ 'ਚ ਘੱਟੋ ਘੱਟ 1 ਕਿਲੋਮੀਟਰ ਸੜਕ ਦਾ ਕੰਢਾ ਰੋਕਿਆ ਹੋਇਆ, ਉੱਥੇ ਜਿਹੜੇ ਬੈਠੇ ਹੈ ਬਿਹਾਰੀਏ ਜਾਂ ਕੋਈ ਵੀ ਹੈ, ਉਹਨਾਂ ਬੈਠਿਆਂ ਨੂੰ 5-5 10-10 ਸਾਲ ਹੋ ਗਏ ਉੱਥੇ, ਇਦੋਂ ਹੀ ਵੱਧ ਹੋ ਗਏ। ਕੀ ਆਪਣੀ ਕਿਸੇ ਅਥਾਰਟੀ ਨੂੰ ਐ ਨਹੀਂ ਦਿਸਦਾ ਵੀ ਆਹ ਬੰਦੇ ਬੈਠੇ ਨਜਾਇਜ਼ ਬੈਠੇ ਆ, ਕਿਉਂ ਬੈਠਣ ਦਿੰਦੇ ਉਹਨਾਂ ਨੂੰ, ਉਠਾਉਂਦੇ ਕਿਉਂ ਨਹੀਂ?
ਇਹਨਾਂ ਦੀ ਵੋਟ ਕਿਉਂ ਬਣਨੀ ਚਾਹੀਦੀ ਹੈ? ਕਿਉਂਕਿ ਸਾਡੇ ਨੌਜਵਾਨਾਂ ਨੂੰ ਤਾਂ 10-10 ਸਾਲ ਲੱਗ ਜਾਂਦੇ ਆ ਪੀਆਰ ਲੈਣ 'ਚ, ਤੇ ਇਹਨਾਂ ਨੇ ਦੂਜੇ ਦਿਨ ਹੀ ਆ ਕੇ।
ਤੇ ਇਹ ਆਪਣੇ ਲੋਕ ਵੋਟਾਂ ਬਣਾਉਂਦੇ, ਇਹ ਤਾਂ ਵੋਟਾਂ ਨਹੀਂ ਬਣਾਉਂਦੇ।
ਲੋਕ ਕਹਿੰਦੇ ਸੀਐਮ ਸਾਹਿਬ ਨੂੰ ਉਸ Hoshiarpur ਦੇ ਮੁੰਡੇ ਦਾ ਦੁੱਖ ਤਾਂ ਨਹੀਂ ਹੋਇਆ, ਉਹਦੇ ਤਾਂ ਕੋਈ ਬਿਆਨ ਨਹੀਂ ਦਿੱਤਾ। ਜਦੋਂ ਭਈਆਂ ਵਾਲੀ ਗੱਲ ਆਈ ਉਦੋਂ ਉਹਨੇ ਕਹਿ ਦਿੱਤਾ ਵੀ ਇਹਨਾਂ ਨੂੰ ਬਾਹਰ ਨਾ ਕੱਢੋ।
ਜਿਹੜੇ ਲੋਕ ਹੁਣ ਭਈਆਂ ਮਗਰ ਤੁਰੇ ਫਿਰਦੇ ਆ, ਮਹਿਰੋਂ ਮਗਰ ਤੁਰੇ ਫਿਰਦੇ ਆ, ਆਪਾਂ ਪ੍ਰਸ਼ਾਸਨ ਦਾ ਗਲ ਕਿਉਂ ਨਹੀਂ ਪੱਟਦੇ ਕਿ ਤੂੰ ਸਾਡੀ ਗੱਲ ਸੁਣਦੇ ਕਿਉਂ ਨਹੀਂ?
ਸਿੱਖ ਇਹ ਵੀ ਕਹਿੰਦਾ ਵੀ ਜੇ ਕੋਈ ਚੜ੍ਹ ਕੇ ਆ ਉਹਨੂੰ ਮੋੜਨਾ ਵੀ ਪੈਣਾਗਾ। ਸਿੱਖ
ਚੜ੍ਹ ਕੇ ਪੈ ਗਿਆ। ਹੁਣ ਪੁਲਿਸ ਵਾਲੇ ਭਾਵੇਂ ਕੱਲ੍ਹ ਬਠਿੰਡੇ ਵਾਲਿਆਂ ਨੇ ਕਹਿਤਾ ਵੀ ਅਸੀਂ ਫੜਾਂਗੇ, ਹੁਣ ਭਾਵੇਂ ਉਹ 15 ਨੂੰ ਚੱਕ ਲੈਣ, 20 ਨੂੰ ਚੱਕ ਲੈਣ, 50 ਨੂੰ ਚੱਕ ਲੈਣ, ਉਹਨੂੰ ਚੱਕੀ ਜਾਣਗੇ, ਪੈਸੇ ਲੈ ਲੈ ਛੱਡੀ ਜਾਣਗੇ। ਚੱਕੀ ਜਾਣਗੇ। ਭਈਆਂ ਦੀਆਂ ਵੋਟਾਂ ਨਾਲ ਤਾਂ ਨਹੀਂ ਬਣਦਾ ਕੋਈ। ਜਿਹੜੇ MC ਜਾਂ ਸਰਪੰਚ ਬਣਦੇ ਆ ਉਹਨਾਂ ਨੂੰ ਇੱਕ ਸਿੱਖ ਵੀ ਤਾਂ ਵੋਟ ਪਾਉਂਦੇ ਹੀ ਹੈ, ਕਿਉਂ ਪਾਉਂਦੇ ਆ ਉਹ? ਤੇ ਜੇਕਰ ਜਿਹੜਾ ਜੱਟ ਦਾ ਪੁੱਤ ਹੈ ਜਾਂ ਸਿੱਖ ਦਾ ਪੁੱਤ ਹੈ, ਉਹਦੇ ਕੋਲ ਦੀ ਲੰਘ ਕਿਵੇਂ ਗਿਆ ਉਹ? ਉਹਨੂੰ ਭੱਜਣ ਕਿਉਂ ਦਿੱਤਾ ਉਹਨੇ? ਉਹ ਆਪ ਹੀ ਕਾਰਵਾਈ ਕਰਦਾ, ਨਾ ਮਾਰਦਾ, ਲੱਤਾਂ ਤੋੜਦਾ, ਬਾਹਾਂ ਤੋੜਦਾ, ਕੁਛ ਤਾਂ ਕਰਦਾ। ਜੇ ਮਹਿਰੋਂ ਵਰਗੇ ਬੰਦੇ ਆਪ ਵੀ ਤਾਂ ਉਹ ਕੀ ਕਰਕੇ ਭੱਜ ਗਿਆ, ਕਿਉਂ ਇੱਥੇ ਕਿਉਂ ਨਹੀਂ ਬੈਠਾ ਉਹ ਜਿਹੜਾ ਹੁਣ ਇਹਦੀ ਰਾਖੀ ਕਰੂਗਾ?
ਪਰ ਕੌਮ ਤਾਂ ਹੀਰਾ ਮੰਨਦੀ ਆ।
ਉਹ ਮੰਨਦੇ ਹੁਣ ਜਿਹੜੇ, ਅਸੀਂ ਨਹੀਂ ਮੰਨਦੇ, ਘੱਟੋ ਘੱਟ ਅਸੀਂ ਤਾਂ ਨਹੀਂ ਮੰਨਦੇ। ਹਰ ਰੋਜ਼ ਜਾਣੀ ਬਲਾਤਕਾਰ ਦੇ ਕੇਸ ਬਣਦੇ ਆ, ਹਰ ਰੋਜ਼ ਚੋਰੀ ਦੇ ਕੇਸ ਬਣਦੇ ਆ, ਧੱਕੇ ਦੇ ਕੇਸ ਬਣਦੇ ਆ। ਤੇ ਜੇ ਇਹ ਦੋਨੇ ਅੰਮ੍ਰਿਤਪਾਲ ਭਾਵੇਂ ਇਕੱਠੇ ਹੋਣ ਤੇ ਜੇ ਹਟਾ ਦੇਣ ਸਾਰਾ, ਤੇ ਫਿਰ ਸਰਕਾਰ ਦੀ ਕੋਈ ਲੋੜ ਨਹੀਂ, ਹਟਾ ਦੇਣ, ਆਪਾਂ welcome ਕਰਾਂਗੇ ਜੇ ਹਟਾ ਦੇਣ ਤਾਂ। ਦੁਬਈ ਗਿਆ, ਉੱਥੋਂ ਮੁੜਿਆ, ਮਲੇਸ਼ੀਆ ਗਿਆ, ਉੱਥੇ ਲੜ ਕੇ ਮੁੜਿਆ, ਆਪਦੇ ਘਰੇ ਕਬਾੜ ਦਾ ਕੰਮ ਸ਼ੁਰੂ ਕੀਤਾ ਉਹਨੇ, ਉਹ ਉਹਦਾ ਫੇਲ ਹੋ ਗਿਆ। ਮੁੜ ਕੇ ਉਹਨੇ ਫਿਰ ਆਹ ਕੰਮ ਚਲਾ ਲਿਆ ਵੀ ਚਲੋ ਠੀਕ ਹੈ ਵੀ ਸੋਧੇ ਲਾਉਣੇ ਸ਼ੁਰੂ ਕਰ ਦਿਓ ਤੇ ਪੈਸੇ ਬਣਾਉਣੇ। ਇਸ ਵੇਲੇ ਕਿੱਥੋਂ ਉਹਦੇ ਕੋਲੇ ਪੈਸੇ ਆਏ? ਫਿਰ ਜੇ ਅੱਜ ਮੈਂ ਬੋਲ ਰਿਹਾ ਤੇ ਕੱਲ੍ਹ ਨੂੰ ਮੈਨੂੰ ਧਮਕੀ ਆ ਜਾਣੀ ਵੀ ਮੈਂ ਤੈਨੂੰ ਵੇਖੂੰਗਾ। ਪਰ ਮੈਂ ਤਾਂ ਕਿਸੇ ਤੋਂ ਕਦੇ ਡਰਿਆ ਨਹੀਂ, ਮੈਂ ਤਾਂ ਅੱਤਵਾਦੀਆਂ ਤੋਂ ਨਹੀਂ ਡਰਿਆ, ਉਦੋਂ ਵੀ ਇਹੀ ਕੰਮ ਚੱਲਦਾ ਸੀ।
ਸਤਿ ਸ਼੍ਰੀ ਅਕਾਲ, ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਪੂਰੇ ਪੰਜਾਬ ਭਰ ਦੇ ਵਿੱਚ ਪ੍ਰਵਾਸੀਆਂ ਨੂੰ ਭਜਾਉਣ ਦੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ। ਪਿੰਡ-ਪਿੰਡ ਮਤੇ ਪਾਏ ਜਾ ਰਹੇ ਨੇ। ਮਤੇ ਪਾਉਣ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਦਾ ਵੀ ਇੱਕ ਬਿਆਨ ਆਉਂਦਾ। ਉਹ ਕਹਿੰਦੇ ਨੇ ਪੰਜਾਬ ਦੇ ਕਿਸੇ ਵੀ ਕੋਨੇ ਦੇ ਵਿੱਚ ਰਹਿਣ ਵਾਲੇ ਪ੍ਰਵਾਸੀ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ ਤੇ ਨਾ ਹੀ ਕੋਈ ਕਰੇ, ਕਿਉਂਕਿ ਇਹ ਜਿਹੜੀ ਸਰਕਾਰ ਹੈ ਉਹ ਕਹਿੰਦੇ ਨੇ ਇੱਥੇ ਹਰ ਕੋਈ ਆ ਸਕਦਾ ਹੈ ਕੰਮ ਕਰਨ ਤੇ ਅਸੀਂ ਹਰ ਇੱਕ ਨੂੰ ਆਗਿਆ ਦਿੰਦੇ ਹਾਂ। ਸਾਡੇ ਵੀ ਨੌਜਵਾਨ ਬਾਹਰ ਅਮਰੀਕਾ, ਕੈਨੇਡਾ ਦੇ ਵਿੱਚ ਗਏ ਹੋਏ ਨੇ। ਇੱਦਾਂ ਦੇ ਜਿਹੜੇ ਬਿਆਨ ਹੈ ਉਹ ਸੀਐਮ ਸਾਹਿਬ ਦੇ ਸਾਹਮਣੇ ਆਉਂਦੇ ਨੇ। ਅੱਜ ਮੇਰੇ ਨਾਲ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸੁਰਿੰਦਰ ਸਿੰਘ ਢਿੱਲੋਂ ਮੌਜੂਦ ਹੋਣਗੇ, ਉਹਨਾਂ ਨਾਲ ਗੱਲ ਕਰਾਂਗੇ। ਸਭ ਤੋਂ ਪਹਿਲਾਂ ਜੀ, ਕਿਵੇਂ ਦੇਖਦੇ ਹੋ ਪੰਜਾਬ ਦੇ ਵਿੱਚ ਪ੍ਰਵਾਸੀਆਂ ਨੂੰ ਭਜਾਉਣ ਦੀ ਗੱਲ ਸਾਹਮਣੇ ਆ ਰਹੀ ਹੈ?
ਇਹ ਜਿਹੜੀ ਹੈ ਨਾ ਗੱਲ ਪ੍ਰਵਾਸੀਆਂ ਨੂੰ ਭਜਾਉਣ ਦੀ, ਇਹ ਕੋਈ ਪਹਿਲੀ ਨਹੀਂ, ਇਹ ਬਹੁਤ ਦੇਰ ਤੋਂ ਚੱਲ ਰਹੀ ਹੈ ਤੇ ਸਾਰੇ ਸੰਸਾਰ 'ਚ ਹੀ ਵਰਤਾਰਾ ਹੁੰਦਾ ਹੈ। ਤੁਹਾਨੂੰ ਯਾਦ ਹੋਣਾ ਹੈ ਕਿ ਈਦੀ ਅਮੀਨ ਨੇ ਕੇਰਾਂ ਆਪਣੇ ਸਾਰੇ ਪੰਜਾਬੀ ਭਜਾਤੇ ਸੀ ਉੱਥੋਂ। ਉਸ ਤੋਂ ਬਾਅਦ ਤੁਸੀਂ ਦੇਖੋ ਵੀ ਹਿਟਲਰ ਨੇ ਇਹਨਾਂ ਦੇ ਖਿਲਾਫ ਚੱਕਿਆ, ਈਸਾਈਆਂ ਦੇ, ਯਹੂਦੀਆਂ ਦੇ ਖਿਲਾਫ ਉਹਨੇ ਵੀ ਬਹੁਤ ਮਾਰੇ ਤੇ ਬਹੁਤ ਕੱਢੇ।
ਜੀ,
ਤੇ ਇਹ ਤੋਂ ਬਾਅਦ ਹੁਣ ਇੰਗਲੈਂਡ 'ਚ ਵੀ ਚੱਲੀ ਜਾਂਦਾ, ਉਹ ਵੀ ਕਹਿੰਦੇ ਵੀ ਤੁਸੀਂ ਭੱਜੋ। ਜਿਹੜਾ ਵਰਤਾਰਾ ਨਾ, ਅਸਲ ਵਿੱਚ ਇਸ ਨੂੰ ਰੰਗਤ ਤਾਂ ਦਿੱਤੀ ਜਾ ਰਹੀ ਹੈ ਧਾਰਮਿਕ, ਅਸਲੀਅਤ ਵਿੱਚ ਇਹ ਹੁੰਦਾ ਹੈ ਕਿ ਜਿਹੜਾ ਵਪਾਰਕ ਕਲੈਸ਼ ਹੁੰਦਾ ਹੈ, ਜਿਹੜੇ ਇਹ ਪ੍ਰਵਾਸੀ ਨੇ, ਖਾਸ ਕਰਕੇ ਯੂਪੀ ਤੇ ਬਿਹਾਰ ਦੇ ਪ੍ਰਵਾਸੀ ਨੇ ਇੱਥੇ, ਇਹਨਾਂ ਨੇ ਤੁਸੀਂ ਜੇ ਨੋਟ ਕਰੋ ਤਾਂ ਇਹਨਾਂ ਨੇ ਆਪਣਾ ਜਿਹੜਾ ਛੋਟਾ ਵਪਾਰ ਹੈ, ਜਿਹੜਾ ਰੇਹੜੀ ਤੱਕ ਸੀਮਤ ਹੈ, ਦੁਕਾਨਾਂ ਤੱਕ ਨਹੀਂ ਗਿਆ, ਤੇ ਉਹ ਸਾਰਾ ਵਪਾਰ ਨੇ ਕਾਬੂ ਕਰ ਲਿਆ। ਜਿਹੜਾ ਕੰਸਟਰਕਸ਼ਨ 'ਚ ਕੰਮ ਦਾ ਵਪਾਰ ਹੈ, ਜਿਵੇਂ ਤੁਸੀਂ ਫਰਸ਼ ਲਾਉਣੇ ਆ, ਇਹੋ ਜਿਹਾ ਸਾਰਾ ਵਪਾਰ ਇਹਨਾਂ ਨੇ ਕਾਬੂ ਕਰ ਲਿਆ। ਜਿਹੜੀਆਂ ਸਬਜ਼ੀਆਂ ਫਲਾਂ ਤੇ ਉੱਥੇ ਸਾਰਾ ਇਹਨਾਂ ਨੇ ਕਾਬੂ ਕਰ ਲਿਆ। ਜਿਹੜੀ ਮੂੰਗਫਲੀ ਆ ਉਹ ਤੇ ਸਾਰਾ ਕਾਬੂ ਕਰ ਲਿਆ। ਜਾਣੀ ਜਿਹੜਾ ਜਿੰਨਾ ਛੋਟਾ ਵਪਾਰ ਸੀ ਨਾ, ਉਹ ਜਿਹੜਾ ਸਾਰਾ ਵਪਾਰ ਇਹਨਾਂ ਨੇ ਕਾਬੂ ਕਰ ਲਿਆ। ਤੇ ਜਿਵੇਂ ਦਿੱਲੀ ਦੰਗਿਆਂ ਦੇ ਪਿੱਛੇ ਸੀ ਇਹੀ ਵਪਾਰਕ ਕੰਮ ਸੀ ਕਿ ਉੱਥੇ ਆਪਣੇ ਭਾਪਿਆਂ ਨੇ ਸਾਰਾ ਕੰਮ ਕਾਬੂ ਕਰ ਲਿਆ ਸੀ, ਤੇ ਦਿੱਲੀ ਵਾਲੇ ਲੋਕਾਂ ਨੇ ਬਹਾਨਾ ਲਾ ਕੇ ਇੰਦਰਾ ਗਾਂਧੀ ਦੀ ਮੌਤ ਦਾ ਤੇ ਆਪਾਂ ਨੂੰ ਉੱਥੋਂ ਨਹਾਰ ਸੰਹਾਰ ਕਰਨਾ ਸ਼ੁਰੂ ਕਰਤਾ, ਕੱਢਣਾ ਸ਼ੁਰੂ ਕਰਤਾ। ਇਹੀ ਹੁਣ ਹਾਲ ਇੱਥੇ ਚੱਲ ਰਿਹਾ।
ਤੇ ਕੀ ਤੁਸੀਂ ਕਿਵੇਂ ਦੇਖਦੇ ਹੋ, ਇਹ ਵਪਾਰਕ ਕਿਵੇਂ ਹੋ ਸਕਦਾ ਹੈ? ਕਿਉਂਕਿ ਇੱਕ ਹੁਸ਼ਿਆਰਪੁਰ ਦੇ ਵਿੱਚ ਘਟਨਾ ਵਾਪਰੀ ਹੈ, ਇੱਕ ਹੋਰ ਵੀ ਵਾਪਰਦੀਆਂ। ਕੀ ਕੀ ਲੱਗਦਾ, ਪੰਜਾਬ ਦੇ ਵਿੱਚ ਕੋਈ ਵੀ ਆਊਗਾ, ਟ੍ਰੇਨ ਚੜ੍ਹ ਕੇ ਬਿਹਾਰ ਉਤਰ ਜੂਗਾ ਤੇ ਸਿੱਧਾ ਉਹ ਕਿਸੇ ਦਾ ਬਲਾਤਕਾਰ ਕਰ ਦੂ, ਕੁਛ ਕੀ ਕਰ ਦੂ?
ਇੱਕ ਜਿਹੜੇ ਬਾਹਰੋਂ ਆਉਂਦੇ ਆ ਨਾ, ਉਹ ਭਲੇ ਮਾਨਸ ਤਾਂ ਹੁੰਦੇ ਨੇ। ਦੂਜੀ ਗੱਲ ਕਿ ਜਿਹੜੇ ਆਪਾਂ ਇੱਥੇ ਪੰਜਾਬ ਦੇ ਲੋਕ ਹੀ ਆ, ਆਪਾਂ ਵੀ ਭਲੇ ਮਾਨਸ ਨੇ। ਜਿਸ ਦਿਨ ਇਹ ਉੱਥੇ ਘਟਨਾ ਹੁੰਦੀ ਹੈ, ਉਹ ਮੁੰਡੇ ਨਾਲ ਹੋ ਸਕਦਾ ਵੀ ਉਹਦੇ ਨਾਲ ਗਲਤ ਫੈਲੀ ਵੀ ਕੀਤੀ ਹੋਵੇ, ਉਹਦਾ ਮਰਡਰ ਵੀ ਕਰਤਾ। ਉਸੇ ਦਿਨ ਬਠਿੰਡੇ ਦੇ ਇੱਕ ਸਕੂਲ ਦੇ, ਅੰਗਰੇਜ਼ੀ ਸਕੂਲ ਦੇ ਡਰਾਈਵਰ ਨੇ ਇੱਕ ਮਾਸੂਮ ਕੁੜੀ ਨੂੰ ਨਾਲ ਉਹਦੇ ਨਾਲ ਧੱਕਾ ਕੀਤਾ। ਜਾਣੀ ਜਿਹੜੇ ਜੇ ਆਪਾਂ ਕਹੀਏ ਨਾ ਕਿ ਇਹ ਬਿਹਾਰੀਆਂ ਜਾਂ ਭਈਆਂ ਤੇ ਸਪੈਸ਼ਲ ਉਹੀ ਬਦਮਾਸ਼ ਨੇ, ਉਹ ਨਹੀਂ। ਸਿੱਖ ਵੀ ਬਦਮਾਸ਼ ਨੇ, ਹਿੰਦੂ ਵੀ ਬਦਮਾਸ਼ ਨੇ, ਸਾਰੇ ਬਦਮਾਸ਼ ਨੇ। ਹਰ ਜਿਹੜਾ ਕਮਿਊਨਿਟੀ ਹੁੰਦੀ ਹੈ, ਉਸ ਕਮਿਊਨਿਟੀ 'ਚ ਕੁਝ ਨਾ ਕੁਝ ਲੋਕ ਬਦਮਾਸ਼ ਹੁੰਦੇ ਹੀ ਹੁੰਦੇ ਆ।
ਪਰ ਜਿਹੜੇ ਤੁਸੀਂ ਗੱਲ ਕੀਤੀ ਵੀ ਪੰਜਾਬ ਦੇ ਲੋਕ ਵੀ ਬਦਮਾਸ਼ ਨੇ, ਪੰਜਾਬ ਦੇ ਲੋਕਾਂ ਦਾ ਪਤਾ ਤਾਂ ਹੈ ਨਾ ਵੀ ਇਹ ਕਿੱਥੋਂ ਦੇ ਨੇ, ਕਿੱਥੋਂ ਦੇ ਨਹੀਂ, ਇਹਨਾਂ ਦਾ ਤਾਂ ਪਤਾ ਹੀ ਕੋਈ ਨਹੀਂ।
ਇਹ ਗੱਲ ਨੋਟ ਕਰਨ ਵਾਲੀ ਹੈ ਜਿਹੜੀ ਨਾ ਬੜੀ ਵਧੀਆ, ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਜਿਹੜੇ ਵੀ ਇਹ ਪ੍ਰਵਾਸੀ ਆਉਂਦੇ ਆ, ਪਹਿਲੀ ਗੱਲ ਤਾਂ ਇਹਨਾਂ ਨੇ ਆਉਣ ਸਾਰ ਆਪਦਾ ਜਿਹੜਾ ਹੈਗਾ ਨਾ ਆਧਾਰ ਕਾਰਡ, ਉਹ ਜਮ੍ਹਾਂ ਕਰਵਾਉਣਾ ਚਾਹੀਦਾ ਪੰਚਾਇਤ ਕੋਲੇ ਜਾਂ ਐਮਸੀ ਕੋਲੇ।
ਜੀ।
ਉਹਦੀ ਇੱਕ ਪੂਰਾ ਪੂਰਾ ਰਿਕਾਰਡ ਹੋਣਾ ਚਾਹੀਦਾ ਸਰਕਾਰ ਕੋਲੇ ਕਿ ਜਿਹੜਾ ਸਾਡੇ ਕੋਲੇ ਕਿਹੜੇ ਪਿੰਡ ਬੰਦਾ ਬੈਠਾ ਹੈ, ਕੌਣ ਹੈ, ਉਹ ਕਿੱਥੋਂ ਆਇਆ। ਦੂਜੀ ਗੱਲ ਕਿ ਜਦੋਂ ਇਹਨਾਂ ਦੀ ਵੋਟ ਬਣਦੀ ਹੈ, ਉਸ ਵੇਲੇ ਪੰਜਾਬ ਸਰਕਾਰ ਨੂੰ ਜ਼ਰੂਰੀ ਕਰ ਦੇਣਾ ਚਾਹੀਦਾ ਹੈ ਕਿ ਪਹਿਲਾਂ ਆਪਦੀ ਉੱਥੇ ਵੋਟ ਕਟਾ ਕੇ ਆਉਣ। ਜਦੋਂ ਪੰਜਾਬ 'ਚ ਆ ਕੇ ਆਪਦਾ ਆਧਾਰ ਕਾਰਡ ਬਣਾਉਣ, ਉਦੋਂ ਆਪਦੇ ਜਿੱਥੋਂ ਦੇ ਵੀ ਹੈਗੇ, ਯੂਪੀ ਦੇ ਜਾਂ ਬਿਹਾਰ ਦੇ, ਉੱਥੋਂ ਆਪਦਾ ਆਧਾਰ ਕਾਰਡ ਕਟਾ ਕੇ ਆਉਣ। ਜਿੰਨਾ ਚਿਰ ਆਧਾਰ ਕਾਰਡ ਉੱਥੋਂ ਨਹੀਂ ਕਟਾ ਕੇ ਲਿਆਉਂਦੇ, ਦੂਹਰੀ ਨਾਗਰਿਕਤਾ ਰੱਖਦੇ ਆ ਇਹ, ਓਨਾ ਚਿਰ ਇਹ ਬਦਮਾਸ਼ੀ ਕਰਨਗੇ ਹੀ ਕਰਨਗੇ। ਹੁਣ ਤਾਂ ਇਹਨਾਂ ਨੂੰ ਬੜਾ ਸੌਖਾ ਕੰਮ ਹੈ, ਇੱਥੇ ਤੁਸੀਂ ਗੁੰਡਾਗਰਦੀ ਕਰੋ ਤੇ ਬਾਹਰ ਭੱਜੋ, ਉੱਥੋਂ ਨਾ ਮੁੜੋ, ਫਿਰ ਕਿਤੇ 10-20 ਸਾਲਾਂ ਚ ਆ ਜਾਓ, ਕਿਤੇ ਹੋਰ ਬੈਠ ਜਾਓ, ਉੱਥੇ ਆ ਕੇ ਨਵਾਂ ਆਧਾਰ ਕਾਰਡ ਬਣਾ ਲਓ। ਆਪਣੇ ਲੋਕ ਆਏ ਆਧਾਰ ਕਾਰਡ ਬਣਾਈ ਕਿਉਂ ਜਾਂਦੇ ਆ? ਜਿਹੜੇ ਆਪਣੇ ਲੋਕ ਆ, ਜਿਹੜੇ ਜ਼ਿੰਮੇਵਾਰ ਆ, ਇਹਨਾਂ ਨੂੰ ਤਸਦੀਕ ਕਿਉਂ ਕਰੀ ਜਾਂਦੇ ਆ? ਇਹਨਾਂ ਦੀਆਂ ਜਾਣੀ ਗਵਾਹੀਆਂ ਕਿਉਂ ਭਰੀ ਜਾਂਦੇ ਆ? ਜੇ ਇਹਨਾਂ ਨੂੰ ਹੁਣ ਜਿਵੇਂ ਇਹ ਕੱਲ੍ਹ ਗਿਆ ਇਹ, ਇਹਦੀ ਜ਼ਮਾਨਤ ਕੋਈ ਪੰਜਾਬੀ ਕਿਉਂ ਕਰਾਵੇ? ਕਰਾਉਣੀ ਨਹੀਂ ਕਰਾਉਣੀ ਚਾਹੀਦੀ, ਬਿਲਕੁਲ ਨਹੀਂ ਕਰਾਉਣੀ ਚਾਹੀਦੀ। ਇਹ ਤਾਂ ਇੱਕ ਜਿਹੜੀ ਆਪਾਂ ਪ੍ਰਸ਼ਾਸਕੀ ਨੁਕਸ ਹੈ ਕਿ ਇਹਨਾਂ ਲੋਕਾਂ ਨੂੰ ਆਪਾਂ ਵੜਨ ਦੇ ਦਿੰਦੇ ਹਾਂ। ਹੁਣ ਕੱਲ੍ਹ ਇੰਟਰਵਿਊ ਕਰੀ ਜਾ ਰਹੇ ਸੀ ਕੋਈ ਲੋਕ, ਘੱਟੋ ਘੱਟ 50 ਚੋਂ ਸਿਰਫ ਪੰਚਾਂ ਦੇ ਆਧਾਰ ਕਾਰਡ ਨਿਕਲੇ, ਉਹਨਾਂ ਦੀ ਆਇਡੈਂਟੀਫਿਕੇਸ਼ਨ ਨਿਕਲੀ, ਬਾਕੀ ਨਿਕਲੀ ਨਹੀਂ। ਕਿਉਂ ਬੈਠੇ ਹੋ ਇੱਥੇ? ਨਾ ਬੈਠਣ ਦੇਣ ਇਹ। ਆਪਣੇ ਦੇਖੋ ਬੰਨਾਂ ਤੇ ਬੈਠੇ ਬੈਠੇ ਹੈ, ਜਿਹੜੀਆਂ ਆਪਣੀਆਂ ਸਾਂਝੀਆਂ ਥਾਵਾਂ ਨੇ, ਉਹਨਾਂ ਸਾਂਝੀਆਂ ਥਾਵਾਂ ਤੇ ਇਹਨਾਂ ਨੂੰ ਕਿਉਂ ਬੈਠਣ ਦਿੱਤਾ ਜਾਂਦਾ? ਉਹਦਾ ਜ਼ਿੰਮੇਵਾਰ ਕੌਣ ਹੈ? ਆਪਾਂ ਹੁਣ ਇਸ ਇਲਾਕੇ ਦੇ ਹਾਂ, ਕੋਟਕਪੂਰੇ 'ਚ ਘੱਟੋ ਘੱਟ 1 ਕਿਲੋਮੀਟਰ ਸੜਕ ਦਾ ਕੰਢਾ ਰੋਕਿਆ ਹੋਇਆ। ਉੱਥੇ ਜਿਹੜੇ ਬੈਠੇ ਹੈ ਬਿਹਾਰੀਏ ਜਾਂ ਕੋਈ ਵੀ ਹੈ, ਉਹਨਾਂ ਬੈਠਿਆਂ ਨੂੰ 5-5, 10-10 ਸਾਲ ਹੋ ਗਏ ਉੱਥੇ, ਇਹਦੋਂ ਵੀ ਵੱਧ ਹੋ ਗਏ। ਕੀ ਆਪਣੀ ਕਿਸੇ ਅਥਾਰਟੀ ਨੂੰ ਐ ਨਹੀਂ ਦਿਸਦਾ ਵੀ ਆਹ ਬੰਦੇ ਬੈਠੇ ਨਜਾਇਜ਼ ਬੈਠੇ ਆ? ਕਿਉਂ ਬੈਠਣ ਦਿੰਦੇ ਉਹਨਾਂ ਨੂੰ? ਉਠਾਉਂਦੇ ਕਿਉਂ ਨਹੀਂ? ਇਹਨਾਂ ਨੂੰ ਆਪਾਂ ਇੱਥੇ ਬੈਠਣ ਦਿੰਦੇ ਹੀ ਕਿਉਂ ਹੈ? ਜਦੋਂ ਬੈਠਣ ਦਿੰਦੇ ਆ, ਫਿਰ ਆਪਾਂ ਨੂੰ ਉਠਾਉਣ ਦਾ ਮਸਲਾ ਪੈਦਾ ਹੁੰਦਾ। ਜੇ ਆਪਾਂ ਪਹਿਲਾਂ ਇਹਨਾਂ ਨੂੰ ਰੈਗੂਲੇਟ ਕੀਤਾ ਹੁੰਦਾ, ਇਹਨਾਂ ਨੂੰ ਬਿਠਾਇਆ ਹੁੰਦਾ ਸਹੀ ਥਾਂ ਤੇ, ਇਹਨਾਂ ਦੇ ਕਾਗਜ਼ ਪੱਤਰ ਪੂਰੇ ਕੀਤੇ ਹੁੰਦੇ, ਇਹਨਾਂ ਦੇ ਸਾਰੇ ਥਾਣਿਆਂ 'ਚ ਰਪਟਾਂ ਹੁੰਦੀਆਂ ਕਿ ਕਿਹੜਾ ਬੰਦਾ ਕਿੱਥੋਂ ਆਇਆ, ਕਿੱਥੇ ਬੈਠਾ ਹੈ, ਤੇ ਆਪਾਂ ਨੂੰ ਅੱਜ ਉਠਾਉਣ ਦੀ ਲੋੜ ਹੀ ਨਹੀਂ ਸੀ ਪੈਣੀ।
ਜਨਾਬ, ਇੱਕ ਸਵਾਲ ਹੋਰ ਹੈ, ਇਹਨਾਂ ਦੀ ਵੋਟ ਕਿਉਂ ਬਣਨੀ ਚਾਹੀਦੀ ਹੈ? ਕਿਉਂਕਿ ਸਾਡੇ ਨੌਜਵਾਨਾਂ ਨੂੰ ਤਾਂ 10-10 ਸਾਲ ਲੱਗ ਜਾਂਦੇ ਆ ਪੀਆਰ ਲੈਣ 'ਚ, ਤੇ ਇਹਨਾਂ ਨੇ ਦੂਜੇ ਦਿਨ ਹੀ ਆ ਕੇ ਪੀਆਰ ਲੈ ਲੈਂਦੇ ਆ।
ਇਹਦੀ ਇਹ ਹੈ ਕਿ ਆਪਣੇ ਲੋਕ ਨਾ ਵੋਟਾਂ ਦੇ ਬੜੇ ਭੁੱਖੇ ਆ। ਮੇਰੇ ਆਪਦੇ ਪਿੰਡ ਇੱਥੇ ਬਾਜੀਗਰ ਆ ਕੇ ਬੈਠ ਗਏ, ਇੱਕ ਸਰਪੰਚ ਉੱਠਿਆ, ਉਹਨੇ ਸਾਰਿਆਂ ਨੂੰ ਨਾਲੇ ਤਾਂ ਉਹਨਾਂ ਨੂੰ ਪਲਾਟ ਦਿੱਤੇ ਤੇ ਨਾਲੇ ਉਹਨੇ ਸਾਰਿਆਂ ਦੀਆਂ ਵੋਟਾਂ ਬਣਾਤੀਆਂ। ਤੇ ਇਹ ਆਪਣੇ ਲੋਕ ਵੋਟਾਂ ਬਣਾਉਂਦੇ, ਇਹ ਤਾਂ ਵੋਟਾਂ ਨਹੀਂ ਬਣਾਉਂਦੇ। ਆਪਾਂ ਇਹਨਾਂ ਤੋਂ ਵੋਟਾਂ ਲੈਣ ਦੇ ਮਾਰੇ ਆਪਣੇ ਲੋਕ, ਇਹ ਆਪਣੇ ਲੀਡਰਾਂ 'ਚ ਨੁਕਸ ਹੈ।
ਲੱਗਦਾ ਨਹੀਂ ਉਹੋ ਜਿਹੇ ਸਰਪੰਚਾਂ ਦੇ ਬਾਰ ਮੱਲਣੇ ਚਾਹੀਦੇ, ਉਹਨਾਂ ਦੇ ਬਾਹਰ ਅੱਗੇ ਧਰਨੇ ਲਾਉਣੇ ਚਾਹੀਦੇ ਵੀ ਤੁਸੀਂ ਆ ਪੰਜਾਬ 'ਚ ਕੀ ਕਰਾਈ
ਪੰਜਾਬ 'ਚ ਕਿਉਂ ਕਰਦੇ? ਬਿਲਕੁਲ ਚਾਹੀਦਾ। ਜਿਹੜੇ ਇਹਨਾਂ ਦੀਆਂ ਵੋਟਾਂ ਬਣਾਉਂਦੇ ਆ, ਆਉਣ ਸਾਰ ਬਣਾ ਦਿੰਦੇ ਆ, ਇੱਕ ਸਾਲ ਬਾਅਦ ਕਿਉਂ ਬਣਾਉਂਦੇ? ਇਹਨਾਂ ਨੂੰ ਘੱਟੋ ਘੱਟ ਇੱਥੇ ਜੇ ਵੋਟ ਬਣਾਉਣੀ ਵੀ ਹੋਵੇ ਤਾਂ ਦੋ ਤਿੰਨ ਗੱਲਾਂ ਚਾਹੀਦੀਆਂ ਜ਼ਰੂਰੀ। ਇੱਕ ਤਾਂ ਵੀ ਘੱਟੋ ਘੱਟ 10 ਸਾਲ ਇੱਥੇ, 10 ਸਾਲ ਦੇ ਇੱਥੇ ਬੈਠੇ ਹੋਣ।
ਇੱਕ ਇਹਨਾਂ ਦਾ ਰਿਕਾਰਡ ਅੱਛਾ ਹੋਵੇ, ਇਹਨਾਂ ਦੇ ਖਿਲਾਫ ਕੋਈ ਸ਼ਿਕਾਇਤ ਨਾ ਹੋਵੇ। ਦੂਜੀ ਗੱਲ ਕਿ ਇਹਨਾਂ ਕੋਲ ਜਿਹੜਾ ਮਕਾਨ ਆ ਉਹ ਪੱਕੇ ਥਾਂ ਤੇ ਹੋਵੇ, ਉਹ ਨੱਪਿਆ ਨਾ ਮਕਾਨ ਹੋਵੇ। ਹੁਣ ਨੱਪੇ ਥਾਂ ਤੇ ਇਹ ਕਿਉਂ ਜਿਹੜੇ ਬੈਠੇ ਆ, ਉਹਨਾਂ ਦੀਆਂ ਵੋਟਾਂ ਕਿਉਂ ਬਣਦੀਆਂ? ਜਿਹੜੇ ਨੱਪੇ ਥਾਵਾਂ ਤੇ ਬੈਠਦੇ, ਜਿਵੇਂ ਕੋਟਕਪੂਰੇ ਬੈਠੇ ਆ, ਉਹ ਲਾਈ ਬੈਠੇ ਆ ਆਪਣੀਆਂ ਕੇਬਲਾਂ ਲਾਈ ਬੈਠੇ, ਚੋਰੀ ਦੀ ਬਿਜਲੀ ਚੋਰੀ ਕਰੀ ਜਾਂਦੇ, ਕਿਉਂ ਚੋਰੀ ਕਰਨ ਦੇ ਉਹਨਾਂ ਨੂੰ ਕੋਈ? ਇਹ ਤਾਂ ਆਪਣਾ ਪ੍ਰਸ਼ਾਸਨਿਕ ਨੁਕਸ ਹੈ। ਇਹਨਾਂ ਤਾਂ ਇਹ ਤਾਂ ਦੇਖੋ, ਜਦੋਂ ਜਿਹੜੇ ਦੂਜੇ ਪਿੰਡ ਇਲਾਕੇ ਚੋਂ ਆਉਂਦੇ ਆ, ਦੂਜੇ ਸੂਬੇ ਚੋਂ ਆਉਂਦੇ ਆ, ਇਹਨਾਂ ਵਿੱਚੋਂ ਬਹੁਤੇ ਬਦਮਾਸ਼ ਹੁੰਦੇ ਆ, ਇਹਨਾਂ ਦੇ ਉੱਥੋਂ ਦੀ ਪੁਲਿਸ ਦੇ ਭਜਾਏ ਵੇ ਹੁੰਦੇ ਆ।
ਜੀ।
ਤੇ ਜਦੋਂ ਜਿਹੜੇ ਬਦਮਾਸ਼ ਇੱਥੇ ਆ ਕੇ ਵੀ ਤਾਂ ਬਦਮਾਸ਼ੀ ਕਰਨਗੇ ਇੱਥੇ ਆ ਕੇ ਉਹ ਕਦੋਂ।
ਪੰਜਾਬ 'ਚ ਇੱਕ ਸਵਾਲ ਹੋਰ ਹੈ ਨਾ ਵੀ ਪ੍ਰਵਾਸੀ ਰਹਿਣ ਕਿਸੇ ਨੂੰ ਕੋਈ ਦਿੱਕਤ ਨਹੀਂ, ਪਰ ਪ੍ਰਵਾਸ ਵਸ ਗਿਆ ਇੱਥੇ, ਉਹਦਾ ਦੁੱਖ ਤਾਂ ਹੁੰਦਾ ਨਾ ਕਿਤੇ ਪੰਜਾਬੀਆਂ ਨੂੰ।
ਕਿਵੇਂ?
ਪੰਜਾਬੀ ਆ ਜਿਹੜੇ, ਪੰਜਾਬੀ ਲੋਕਾਂ 'ਚ ਇਸ ਗੱਲ ਦਾ ਦੁੱਖ ਹੈ ਵੀ ਆਉਣ ਬਿਹਾਰੀ ਕੰਮ ਕਰਨ ਆਉਣ, ਯੂਪੀ ਤੋਂ ਕੰਮ ਕਰਨ ਆਉਣ, ਪਰ ਇੱਥੇ ਵਸਣਾ ਮਾੜਾ ਨਾ, ਵਸਣ ਤੇ ਰਹਿਣ 'ਚ ਫਰਕ ਹੈ ਨਾ।
ਜੇ ਵਸਣਾ ਤਾਂ ਉਹੀ ਮੈਂ ਕਹਿ ਰਿਹਾ, ਜੇ ਵਸਣਾ ਤਾਂ ਘੱਟੋ ਘੱਟ 8-10 ਸਾਲ ਇੱਥੇ ਰਹਿ ਰਿਹਾ ਹੋਵੇ ਕੋਈ ਬੰਦਾ, ਉਦੋਂ ਬਾਅਦ ਫਿਰ ਉਹਨੇ ਆਪਦਾ ਇੱਥੇ ਮਕਾਨ ਬਣਾਇਆ ਹੋਵੇ, ਉਹਦੇ ਨਾਂ ਤੇ ਬਿਜਲੀ ਦਾ ਮੀਟਰ ਹੋਵੇ, ਸਾਰਾ ਕੁਝ ਹੋਵੇ, ਫਿਰ ਉਹਦੀ ਵੋਟ ਬਣੇ, ਫਿਰ ਉਹਦਾ ਆਧਾਰ ਕਾਰਡ ਬਣੇ।
ਇਸ ਸਾਰੀ ਗੱਲ ਨੂੰ ਸਿਆਸੀ ਰੰਗਤ ਕਿੰਨੀ ਕੁ ਮੰਨਦੇ ਹੋ? ਕਿਉਂਕਿ ਸੀਐਮ ਸਾਹਿਬ ਨੂੰ ਲੋਕ ਕਹਿੰਦੇ ਸੀਐਮ ਸਾਹਿਬ ਨੂੰ ਉਸ ਹੁਸ਼ਿਆਰਪੁਰ ਦੇ ਮੁੰਡੇ ਦਾ ਦੁੱਖ ਤਾਂ ਨਹੀਂ ਹੋਇਆ, ਉਹਦੇ ਤਾਂ ਕੋਈ ਬਿਆਨ ਨਹੀਂ ਦਿੱਤਾ। ਜਦੋਂ ਭਈਆਂ ਵਾਲੀ ਗੱਲ ਆਈ ਉਦੋਂ ਉਹਨੇ ਕਹਿ ਦਿੱਤਾ ਵੀ ਇਹਨਾਂ ਨੂੰ ਬਾਹਰ ਨਾ ਕੱਢੋ।
ਉਹੀ ਤਾਂ ਲੋਟ ਆ ਗਿਆ ਕੰਮ ਇਹ। ਆਪਾਂ ਹੜ੍ਹ ਤੋਂ ਪੀੜਤ ਹੈ, 16 ਜ਼ਿਲ੍ਹੇ ਆਪਣੇ ਹੜ੍ਹ ਤੋਂ ਪੀੜਤ ਹੈ। ਉੱਥੇ ਆਪਣੇ ਘੱਟੋ ਘੱਟ ਹੁਣ ਦੇ ਜਿਹੜੇ ਆਖਰੀ ਅੰਕੜੇ 3200 ਪਿੰਡ ਹੜ੍ਹ ਤੋਂ ਪੀੜਤ ਹੈ। ਸਰਕਾਰ ਨੇ ਨਾ ਤਾਂ ਹੜ੍ਹ ਰੋਕਣ ਦਾ ਕੋਈ ਚਾਰਾ ਕੀਤਾ, ਹੁਣ ਉਹਨਾਂ ਦੇ ਮੁੜ ਵਸੇਬੇ ਦਾ ਕੋਈ ਚਾਰਾ ਹੋ ਰਿਹਾ, ਨਾ ਉਹਨਾਂ ਦੀ ਜਿਹੜੀ ਕੋਈ ਮਦਦ ਕਰ ਰਹੀ ਹੈ ਸਰਕਾਰ। ਉਹਨਾਂ ਕੋਲ ਤਾਂ ਇੱਕ ਆਪਣੇ ਕੋਲ ਤਾਂ ਇੱਕ ਬੜਾ ਵੱਡਾ ਮੁੱਦਾ ਸੀ ਸਰਕਾਰ ਦੇ ਖਿਲਾਫ, ਤੇ ਇਹਨਾਂ ਨੇ ਉਹ ਮੁੱਦਾ ਰੋਲਤਾ। ਤੇ ਹੋ ਸਕਦਾ ਇਹਦੇ 'ਚ ਕੁਛ ਸਰਕਾਰ ਦਾ ਵੀ ਹੱਥ ਹੋਵੇ ਵੀ ਚੱਲੀ ਜਾਣ ਦੇ ਕੋਈ ਨਹੀਂ, ਉਧਰੋਂ ਘੱਟੋ ਘੱਟ ਜਿਹੜਾ ਆਪਣਾ ਉਹ ਹੜ੍ਹਾਂ ਵਾਲਾ ਮੁੱਦਾ ਉਸ ਤੋਂ ਧਿਆਨ ਤਾਂ ਘਟਦਾ ਨਾ ਲੋਕਾਂ ਦਾ। ਲੋਕ ਹੁਣ ਇੱਧਰ ਉਲਝ ਗਏ, ਨਹੀਂ ਫਿਰ ਸਾਰੇ ਉੱਧਰ ਹੀ ਉਲਝਣੇ ਸੀਗੇ। ਤਾਂ
ਇਹ ਤੁਹਾਡੇ ਕਹਿਣ ਦਾ ਮਤਲਬ ਵੀ ਸਿਆਸੀ ਰੰਗਤ ਤਾਂ ਕਰਕੇ ਦਿੱਤੀ ਜਾ ਰਹੀ ਹੈ।
ਹਾਂ ਬਿਲਕੁਲ, ਇਸੇ ਕਰਕੇ ਜਿਹੜਾ ਉਹਨਾਂ ਦਾ ਧਿਆਨ ਭਟਕਾਉਣ ਵਾਸਤੇ ਦਿੱਤੀ ਹੈ, ਇਹ ਤਾਂਹੀਓ ਇਹ ਚੁੱਪ ਹੈ। ਨਹੀਂ ਹੁਣ ਨੂੰ ਕੋਈ ਇਹ ਕਿਸੇ ਦੀ ਜ਼ਰੂਰਤ ਸੀ ਨਾ ਤਾਂ ਪਹਿਲੀ ਗੱਲ ਇਹਨਾਂ ਦੇ ਬਿਹਾਰੀਆਂ ਦੇ ਆਪਣੇ ਗਲ ਪੈਣ ਦੀ ਕੋਈ ਜ਼ਰੂਰਤ ਹੈ, ਤੇ ਨਾ ਹੀ ਜਿਹੜੇ ਇਹਨਾਂ ਦੀਆਂ ਰੇਹੜੀਆਂ ਚੱਕ ਚੱਕ ਸਿੱਟਦੇ ਤੁਰੇ ਫਿਰਦੇ ਆ, ਨਾ ਉਹਨਾਂ ਦੀ ਕੋਈ ਜ਼ਰੂਰਤ ਸੀ। ਇਹਦਾ ਮਤਲਬ ਲਾਅ ਐਂਡ ਆਰਡਰ ਤਾਂ ਹੈ ਹੀ ਨਹੀਂ ਇੱਥੇ। ਇਹਦਾ ਮਤਲਬ ਇਸ ਵੇਲੇ ਇਹ ਹੈ ਕਿ ਜਿਹੜੀ ਸਰਕਾਰ ਖਤਮ ਹੋ ਚੁੱਕੀ ਹੈ, ਜਿਹੜੀ ਸਰਕਾਰ ਦੇ ਪੈਰਲਲ ਸਰਕਾਰ ਇੱਕ ਭੀੜ ਚਲਾ ਰਹੀ ਹੈ, ਜਿਵੇਂ ਨੇਪਾਲ 'ਚ ਚਲਾਉਂਦੀ ਸੀ ਉਵੇਂ ਇੱਕ ਭੀੜ ਚਲਾਈ ਜਾਂਦੀ ਹੈ। ਉਹਨਾਂ ਨੇ ਹੁਣ ਇੱਕ ਭਾਲ ਲਿਆ ਵੀ ਆਪਾਂ ਇਹਨਾਂ ਨੂੰ ਭਈਆਂ ਨੂੰ ਭਜਾਈਏ। ਇਹਨਾਂ ਦਾ ਕਾਰਨ ਵਪਾਰਕ ਹੈ ਵੀ ਇਹਨਾਂ ਤੋਂ ਵਪਾਰ ਖੋਹੀਏ। ਤੁਸੀਂ ਦੇਖੋ ਜਿੱਥੇ ਵੀ ਭਈਆਂ ਨੂੰ ਭਜਾਇਆ ਜਾਂਦਾ ਹੈ, ਉੱਥੇ ਉਦੋਂ ਹੀ ਪੰਜਾਬੀ ਲੈ ਕੇ ਆਪਦੀਆਂ ਰੇਹੜੀਆਂ ਲਾ ਲੈਂਦੇ ਆ। ਉਹ ਵੀ ਤਾਂ ਨਜਾਇਜ਼ ਥਾਂ ਤੇ ਬਹਿੰਦੇ ਆ, ਉਹ ਕਿਹੜਾ ਉੱਥੇ, ਉਹ ਕਿਹੜਾ ਉਹਦੀ ਦੁਕਾਨ ਲੈ ਕੇ ਬਹਿੰਦੇ ਆ।
ਪਰ ਉਹ ਪੰਜਾਬ ਦੇ ਵਸਨੀਕ ਤਾਂ ਹੈਗੇ ਆ, ਪੰਜਾਬ ਦੇ ਲੋਕਾਂ 'ਚ ਵਿਚਰਨ ਦਾ ਹੱਕ ਆ ਉਹਨਾਂ ਦਾ।
ਪੰਜਾਬ ਹਾਂ ਨਹੀਂ, ਵੇਖੋ ਦੁਨੀਆ 'ਚ ਹਰ ਆਪਣਾ ਜਿਹੜਾ ਘੱਟੋ ਘੱਟ ਸਿੱਖ ਧਰਮ ਇਹ ਕਹਿੰਦਾ ਵੀ ਆਪਾਂ ਸਾਰੇ ਲੋਕ ਬਰਾਬਰ ਹੈ, ਆਪਾਂ ਨੂੰ ਸਾਰਿਆਂ ਨੂੰ ਕੰਮ ਕਰਨ ਦਾ ਹੱਕ ਹੈ, ਪਰ ਕੰਮ ਜਾਇਜ਼ ਹੋਣਾ ਚਾਹੀਦਾ।
ਪਰ ਸਿੱਖ ਇਹ ਵੀ ਕਹਿੰਦਾ ਵੀ ਜੇ ਕੋਈ ਚੜ੍ਹ ਕੇ ਆ ਉਹਨੂੰ ਮੋੜਨਾ ਵੀ ਪੈਣਾਗਾ। ਸਿੱਖ
ਚੜ੍ਹ ਕੇ ਤਾਂ ਆਪਣੇ ਚੜ੍ਹਾਏ ਆ ਸਿਰੇ, ਇਹ ਤਾਂ ਪਹਿਲਾਂ ਤਾਂ ਇਹ ਨੀਵੇਂ ਹੋ ਕੇ ਹੀ ਆਏ ਸੀ। ਆਉਂਦਿਆਂ ਨੂੰ ਤਾਂ 20 ਸਾਲ ਹੋ ਗਏ ਇਹਨਾਂ ਨੂੰ ਇੱਥੇ ਨੂੰ, 20 ਤੋਂ ਵੀ ਜ਼ਿਆਦਾ ਹੋ ਗਏ। ਜਦੋਂ ਦਾ ਝੋਨਾ ਲੱਗਣਾ ਸ਼ੁਰੂ ਹੋਇਆ ਉਦੋਂ ਦੇ ਇੱਥੇ ਆਉਣ ਲੱਗ ਗਏ। ਇਹ ਆਉਣ ਲੱਗ ਗਏ, ਇਹਨਾਂ ਦਾ ਕਈ ਕਾਰਨ ਹੈ। ਇੱਕ ਗੱਲ ਤਾਂ ਇਹ ਬਿਹਾਰ 'ਚ ਭੁੱਖਮਰੀ ਬਹੁਤ ਹੈ।
ਇਹਨਾਂ ਨੂੰ ਬਾਹਰ ਨਿਕਲਣਾ ਹੀ ਪੈਂਦਾ। ਇਸ ਵੇਲੇ ਯੂਪੀ 'ਚ ਵੀ ਬਿਹਾਰ ਦੇ ਬਹੁਤ ਲੋਕ ਤੁਰੇ ਫਿਰਦੇ ਆ, ਹਾਲਾਂਕਿ ਯੂਪੀ ਦੇ ਲੋਕ ਇੱਥੇ ਤੁਰੇ ਫਿਰਦੇ, ਯੂਪੀ ਵਿੱਚ ਵੀ ਬਹੁਤ ਤੁਰੇ ਫਿਰਦੇ ਆ, ਪਰ ਇਹ 20 ਸਾਲਾਂ ਦੇ ਇੱਥੇ ਆਉਂਦੇ ਆ, ਹੁਣ ਤੀਕ ਕਿਉਂ ਨਾ ਰੌਲਾ ਪੈ ਗਿਆ? ਰੌਲਾ ਉਦੋਂ ਪੈਣ ਲੱਗਾ ਜਦੋਂ ਇਹਨਾਂ ਨੇ ਵਪਾਰ ਤੇ ਕਬਜ਼ਾ ਕਰ ਲਿਆ।
ਈਸਟ ਇੰਡੀਆ ਕੰਪਨੀ ਵੀ ਇਦਾਂ ਹੀ ਆਈ ਸੀ।
ਈਸਟ ਇੰਡੀਆ ਕੰਪਨੀ ਵੀ ਇਦਾਂ ਹੀ ਸੀ, ਉਹ ਵੀ ਮੁੜ ਕੇ ਹੌਲੀ ਹੌਲੀ ਆਪਣੀ ਕਾਬਜ ਹੋ ਗਈ। ਇਹ ਵੀ ਹੋ ਸਕਦੇ ਆ, ਅਸਲ ਵਿੱਚ ਤਾਂ ਹੋਏ ਬੈਠੇ ਆ। ਘੱਟੋ ਘੱਟ ਲੁਧਿਆਣੇ 'ਚ 20-25 ਪਿੰਡਾਂ 'ਚ ਇਹਨਾਂ ਦੇ ਸਰਪੰਚ ਆਪਦੇ ਬਣੇ ਹੋਏ ਆ, ਇਹਨਾਂ ਦੇ ਮਿਊਨਿਸਪਲ ਕਾਉਂਸਲਰ ਆਪਦੇ ਬਣੇ ਹੋਏ ਆ। ਆਪਾਂ ਉਦੋਂ ਕਿਉਂ ਨਹੀਂ ਇਹਨਾਂ ਦੇ ਖਿਲਾਫ ਜਾਂਦੇ ਵੀ ਇਹ ਬਾਹਰਲਾ ਬੰਦਾ ਹੈ ਤੇ ਇਹਨੂੰ ਆਪਾਂ ਕਿਉਂ ਵੋਟਾਂ ਪਾਉਂਦੇ ਹਾਂ? ਪਹਿਲੀ ਗੱਲ ਤਾਂ ਆਪਾਂ ਵੋਟ ਦੀ ਬਣਨ ਕਿਉਂ ਦਿੰਦੇ ਹਾਂ? ਦੂਜੀ ਗੱਲ, ਇਹਨਾਂ ਨੂੰ ਆਪਾਂ ਜਿਹੜੇ ਕੱਚੇ ਥਾਵਾਂ ਤੇ ਇਹਨਾਂ ਨੂੰ ਰਹਿਣ ਦੀ ਇਜਾਜ਼ਤ ਕਿਉਂ ਦਿੰਦੇ ਆ? ਜਿੱਥੇ ਮਰਜ਼ੀ ਜਾ ਕੇ ਝੁੱਗੀ ਪਾ ਕੇ ਬਹਿ ਜਾਂਦੇ, ਕਿਉਂ ਬਹਿੰਦੇ ਆ? ਤੀਜੀ ਗੱਲ ਕਿ ਫਿਰ ਆਪਣੇ ਜਦੋਂ ਖੜੇ ਹੋ ਜਾਂਦੇ, ਆਪਾਂ ਇਹਨਾਂ ਨੂੰ ਵੋਟਾਂ ਪਾਉਂਦੇ ਆ। ਇਕੱਲੇ ਭਈਆਂ ਦੀਆਂ ਵੋਟਾਂ ਨਾਲ ਤਾਂ ਨਹੀਂ ਬਣਦਾ ਕੋਈ। ਜਿਹੜੇ ਐਮਸੀ ਜਾਂ ਸਰਪੰਚ ਬਣਦੇ ਆ, ਉਹਨਾਂ ਨੂੰ ਇੱਕ ਸਿੱਖ ਵੀ ਤਾਂ ਵੋਟ ਪਾਉਂਦੇ ਹੀ ਆ, ਕਿਉਂ ਪਾਉਂਦੇ ਆ ਉਹ? ਹੁਣ ਜਦੋਂ ਇਹ ਉੱਤੇ ਚੜ੍ਹ ਗਏ, ਬਦਮਾਸ਼ੀ ਕਰਨ ਲੱਗ ਗਏ, ਆਪਣੇ ਉੱਤੇ ਆਪਦਾ ਰਾਜ, ਆਪਣਾ ਆਪਦੇ ਰੋਹ ਆਪਣੇ ਤੇ ਪਾਉਣ ਲੱਗ ਗਏ। ਹੁਣ ਵੀ ਵੇਖੋ, ਮੈਂ ਕਹਿਣਾ ਨਹੀਂ ਚਾਹੀਦਾ ਪਰ ਇੱਕ ਬੜੀ ਮਾੜੀ ਗੱਲ ਹੈ ਕਿ ਸਿੱਖ ਐਡੇ ਗੀਦੀ ਸਾਬਤ ਹੋ ਰਹੇ ਆ ਕਿ ਇੱਕ ਬਾਹਰੋਂ ਆਏ ਬੰਦੇ ਨੂੰ ਉਹ ਤੋਂ ਉਹਦਾ ਰੋਹ ਝੱਲੀ ਜਾਂਦੇ ਆ, ਉਹਨਾਂ ਤੋਂ ਕੁੱਟ ਖਾਈ ਜਾਂਦੇ ਆ। ਕਿਉਂ? ਇਹਦਾ ਮਤਲਬ ਆਪਣੇ 'ਚ ਕੋਈ ਜੁਰਤ ਹੀ ਹੈ ਨਹੀਂ। ਇਹ ਕਿ ਹੋ ਸਕਦਾ ਕੋਈ ਜੇ ਈਸਟ ਇੰਡੀਆ ਕੰਪਨੀ ਨੇ ਆਪਾਂ ਨੂੰ ਪਾੜ ਕੇ, ਉਹਨੇ ਤਾਂ ਪਾੜ ਕੇ ਆਪਣੇ ਤੇ ਰਾਜ ਕੀਤਾ, ਇਹ ਪਾੜਦੇ ਤਾਂ ਨਹੀਂ, ਇਹ ਤਾਂ ਆਪਣੇ ਤੇ ਰੋਹ ਮਾਰਦੇ ਆ ਤੇ ਆਪਾਂ ਰੋਹ ਸਹਿੰਦੇ। ਇਹਨਾਂ ਦਾ ਰੋਹ ਸਹੀ ਨਾ, ਕੋਈ ਐ ਨਹੀਂ ਜੁਰਤ ਕਰਦਾ ਤੂੰ ਮੇਰੇ ਮੂਹਰੇ ਬੋਲਦਾ ਕਿਵੇਂ, ਕੋਈ ਜੁਰਤ ਨਹੀਂ ਕਰ ਰਿਹਾ।
ਜੇ ਕਿਸੇ ਨੇ ਉਹ ਕੁਛ ਉੱਦਾਂ ਦਾ ਕਰਤਾ, ਫਿਰ ਕਹੋਗੇ ਲਾਅ ਐਂਡ ਆਰਡਰ ਦੀ ਸਥਿਤੀ ਠੀਕ
ਨਹੀਂ ਹੈਗੀ, ਹੋਣੀ ਚਾਹੀਦੀ ਹੈ। ਉਦੋਂ ਪਹਿਲਾਂ ਹੀ ਸਰਕਾਰ ਨੂੰ ਇਹਨਾਂ ਨੂੰ ਕਾਬੂ ਕਰਨਾ ਚਾਹੀਦਾ, ਪਰ ਜਦੋਂ ਸਰਕਾਰ ਹੈ ਹੀ ਨਹੀਂ ਹੁਣ, ਸਮੱਸਿਆ ਤਾਂ ਇਹ ਹੈ ਕਿ ਸਰਕਾਰ ਇਸ ਵੇਲੇ ਹੈ ਹੀ ਨਹੀਂ।
ਹੁਣ ਇੱਕ ਸਵਾਲ ਹੋਰ ਹੈ, ਉੱਥੇ ਜਿਹੜੇ ਲੋਕ ਨੇ ਜਿਹੜੇ ਪ੍ਰੋਟੈਸਟ ਕਰ ਰਹੇ ਨੇ, ਉਹ ਕਹਿੰਦੇ ਨੇ ਇਹਨਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ। ਹੁਣ ਜਿਹਨੇ ਕੰਮ ਤੇ ਰੱਖਣਾ, ਵੈਰੀਫਿਕੇਸ਼ਨ ਉਹਨੂੰ ਕਰਾਉਣੀ ਚਾਹੀਦੀ ਹੈ ਕਿ ਬਿਹਾਰੀ ਆਪ ਉੱਤਰ ਕੇ ਥਾਣੇ ਜਾਊਗਾ ਵੀ ਮੇਰੀ ਵੈਰੀਫਿਕੇਸ਼ਨ?
ਇਹ ਇੱਕ ਕਾਨੂੰਨ ਚਾਹੀਦਾ ਵੀ ਜਦੋਂ ਤੁਸੀਂ ਕਿਸੇ ਨੂੰ ਬਾਹਰਲੇ ਬੰਦੇ ਨੂੰ ਆਪਦੇ ਘਰੇ ਨੌਕਰ ਰੱਖ ਲਿਆ, ਉਹਦੀ ਜਿਹੜੀ ਉਹਦਾ ਆਧਾਰ ਕਾਰਡ, ਉਹਦੀ ਜਿਹੜੀ ਆਇਡੈਂਟੀਫਿਕੇਸ਼ਨ ਹੈ, ਉਹ ਪਹਿਲਾਂ ਤਾਂ ਇਸ ਪਿੰਡ ਦੇ ਸਰਪੰਚ ਕੋਲੋਂ ਤਸਦੀਕ ਕਰਵਾਓ, ਉਦੋਂ ਬਾਅਦ ਉਹਨੂੰ ਥਾਣੇ ਦਿਓ, ਤਾਂ ਕਿ ਸਰਪੰਚ ਨੂੰ ਵੀ ਪਤਾ ਹੋਵੇ ਕਿ ਮੇਰੇ ਪਿੰਡ 'ਚ ਕਿੰਨੇ ਨਜਾਇਜ਼ ਲੋਕ ਬੈਠੇ ਆ, ਕਿੰਨੇ ਬਾਹਰਲੇ ਲੋਕ ਬੈਠੇ ਆ, ਤੇ ਸਾਡੀ ਪੁਲਿਸ ਨੂੰ ਵੀ ਪਤਾ ਹੋਵੇ ਕਿ ਸਾਡੇ ਜਿਹੜੇ ਮੇਰੇ ਇਲਾਕੇ 'ਚ, ਮੇਰੇ ਥਾਣੇ 'ਚ ਕਿੰਨੇ ਲੋਕ, ਕਿਹੜੇ ਪਿੰਡ 'ਚ ਕਿੰਨੇ ਬਾਹਰਲੇ ਲੋਕ ਬੈਠੇ ਆ। ਕਰਵਾਉਣੀ ਚਾਹੀਦੀ ਹੈ ਤੇ ਕਾਨੂੰਨ ਹੈ, ਹਰ ਥਾਂ ਕਾਨੂੰਨ ਕਹਿੰਦਾ, ਕਾਨੂੰਨ ਤਾਂ ਇੱਥੋਂ ਤੱਕ ਕਹਿੰਦਾ ਵੀ ਜੇ ਤੁਸੀਂ ਕਿਰਾਏ ਤੇ ਕਿਸੇ ਨੂੰ ਆਪਦਾ ਮਕਾਨ ਦੇਣਾ ਹੈ, ਕਮਰਾ ਦੇਣਾ ਹੈ, ਤਾਂ ਵੀ ਤੁਸੀਂ ਉਹਦੀ ਜਿਹੜੀ ਹੈਗੀ ਨਾ ਉਹਦੀ ਆਇਡੈਂਟੀਫਿਕੇਸ਼ਨ ਥਾਣੇ ਦਿਓ। ਪਰ ਕੋਈ ਕਾਨੂੰਨ ਮੰਨਦਾ ਕੋਈ ਨਹੀਂ। ਇਹ ਤਾਂ ਆਪਣੀ ਗਲਤੀ ਹੈ, ਇਹਨਾਂ ਦੀ ਤਾਂ ਕੋਈ ਗਲਤੀ ਨਹੀਂ।
ਉਹ ਪਹਿਲਾਂ ਵੀ ਇੱਕ ਬਲਾਤਕਾਰ ਦੇ ਕੇਸ 'ਚ ਆਇਆ ਹੋਇਆ ਸੀ, ਸਜ਼ਾ ਕੱਟ ਕੇ ਆਇਆ ਹੋਇਆ। ਜਿਹੜੇ ਵਿਅਕਤੀ ਨੇ ਉਹਨੂੰ ਆਪਦੇ ਘਰੇ ਰੱਖਿਆ, ਜਿਹਨੇ ਕੰਮ ਦਿੱਤਾ, ਉਹਨਾਂ ਉੱਪਰ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਚਾਹੀਦੀ ਹੈ ਬਿਲਕੁਲ। ਉਹਨੇ ਕਿਉਂ ਉਹੀ ਗੱਲ, ਉਹਨੇ ਤਸਦੀਕ ਕਿਉਂ ਨਾ ਕੀਤਾ ਬੰਦਾ ਕੌਣ ਹੈ ਇਹ? ਉਹ ਦਿੰਦਾ ਪੁਲਿਸ ਨੂੰ, ਪੁਲਿਸ ਉਹਦੇ ਰਿਕਾਰਡ ਮੰਗਦੀ ਵੀ ਤੂੰ ਜਿੱਥੋਂ ਆਇਆ ਉੱਥੇ ਤੇਰਾ ਕੋਈ ਕੰਮ ਠੀਕ ਹੈ ਕਿ ਨਹੀਂ, ਵੀ ਚੰਗਾ ਬੰਦਾ ਹੈ ਕਿ ਨਹੀਂ ਹੈ। ਜੇ ਮਾੜਾ ਬੰਦਾ ਸੀ, ਉਹਨੂੰ ਕਿਉਂ ਰੱਖਿਆ ਉਹਨੇ? ਰੱਖਣਾ ਨਹੀਂ ਚਾਹੀਦਾ। ਤੇ ਜੇ ਰੱਖਿਆ ਤੇ ਫਿਰ ਜੇ ਉਹਦਾ ਮੁੰਡਾ ਹੀ ਮਾਰਤਾ ਸੀ ਤੇ ਫਿਰ ਲੋਕ ਜੋ ਹੁਣ ਉਹਨੂੰ ਕੁੱਟਦੇ ਫਿਰਦੇ ਆ, ਤੇ ਉਹ ਆਪ ਹੀ ਮਾਰ ਦਿੰਦਾ।
ਜੇ ਆਪਦੇ ਬੱਚੇ ਨੂੰ ਜੇ ਇੰਨੀ ਬਦਫੈਲੀ ਹੋਣ ਦੇ ਬਾਅਦ ਜੇ ਕੋਈ ਮਾਰ ਜਾਂਦਾ ਹੈ, ਤੇ ਜੇਕਰ ਜਿਹੜਾ ਜੱਟ ਦਾ ਪੁੱਤ ਹੈ ਜਾਂ ਸਿੱਖ ਦਾ ਪੁੱਤ ਹੈ, ਉਹਦੇ ਕੋਲ ਦੀ ਲੰਘ ਕਿਵੇਂ ਗਿਆ ਉਹ? ਉਹਨੂੰ ਭੱਜਣ ਕਿਉਂ ਦਿੱਤਾ ਉਹਨੇ? ਉਹ ਆਪ ਹੀ ਕਾਰਵਾਈ ਕਰਦਾ, ਨਾ ਮਾਰਦਾ, ਲੱਤਾਂ ਤੋੜਦਾ, ਬਾਹਾਂ ਤੋੜਦਾ, ਕੁਛ ਤਾਂ ਕਰਦਾ। ਉਹਦਾ ਮਤਲਬ ਇਹ ਥੋੜ੍ਹਾ ਵੀ ਉੱਥੋਂ ਕਰਕੇ ਭੱਜ ਗਿਆ, ਉਹ ਤਾਂ ਘਰੇ ਬੈਠਾ। ਹੁਣ ਲੋਕ ਸਾਰੀ ਦੁਨੀਆ, ਸਾਰੇ ਲੋਕ ਗਲੀਆਂ 'ਚ ਲੜਦੇ ਤੁਰੇ ਫਿਰਦੇ ਆ।
ਭਾਈ, ਅੰਮ੍ਰਿਤਪਾਲ ਸਿੰਘ ਦੀ ਵੀਡੀਓ ਕਾਲ ਆਈ ਆ, ਉਹ ਕਹਿੰਦੇ ਕੋਈ ਗੱਲ ਨਹੀਂ, ਪੇਸ਼ੀ ਆਉਣ ਦਿਓ, ਸਭ ਕੁਝ ਦੇਖ ਲਾਂਗੇ।
ਅੰਮ੍ਰਿਤਪਾਲ ਕਿਹੜੇ? ਦੋ ਹੈ ਅੰਮ੍ਰਿਤਪਾਲ।
ਅੰਮ੍ਰਿਤਪਾਲ ਮਹਿਰੋਂ ਦੀ ਗੱਲ ਕਰ।
ਇੱਕ ਮਹਿਰੋਂ ਅੰਮ੍ਰਿਤਪਾਲ ਹੈ, ਮੁਸਲਮਾਨ ਹੈ ਨਾ, ਪਤਾ ਨਹੀਂ ਇਸ ਗੱਲ ਦਾ?
ਜੀ।
ਮੁਸਲਮਾਨ ਹੈ, ਮੱਲੋ ਮੱਲੀ ਦਾ ਸਿੱਖ ਹੈ। ਜਿਹੜਾ ਉਹਦੀ ਜਿਹੜੀ ਵੀਡੀਓ ਆਈ ਹੈ ਵੀ ਅਸੀਂ ਕਰਾਂਗੇ ਜਾਂ ਕੁਛ ਕਰਾਂਗੇ, ਪਹਿਲੀ ਗੱਲ ਤਾਂ ਬਹੁਤ ਪ੍ਰੋਟੈਕਸ਼ਨ ਥੱਲੇ ਆਊਗਾ ਜਿੱਦੇ, ਕਿਉਂਕਿ ਉਹਨੇ ਵੀਡੀਓ ਪਾਤੀ, ਇਹਦੀ ਮਤਲਬ ਜਿੱਦੇ ਉਹਨੂੰ ਲਿਆਂਦਾ ਜਾਊਗਾ ਅਦਾਲਤ 'ਚ ਬੜੀ ਪ੍ਰੋਟੈਕਸ਼ਨ ਹੋਊਗੀ, ਪਹਿਲੀ ਇੱਕ ਗੱਲ। ਦੂਜੀ ਗੱਲ ਕਿ ਕੀ ਆਪਾਂ ਇਹ ਮੰਨ ਲਈਏ ਕਿ ਜਿਹੜਾ ਮਹਿਰੋਂ ਹੈ ਉਹ ਆਪਣੀ ਪੁਲਿਸ ਨਾਲੋਂ ਉਤਲੀ, ਉਹਦੀ ਕੋਈ ਪਦਵੀ ਉੱਚੀ ਹੈ ਉਹਦੇ ਨਾਲੋਂ, ਇਹਦੇ ਨਾਲੋਂ ਵੱਡਾ ਹੈ ਪੁਲਿਸ ਨਾਲੋਂ, ਕਿ ਜਦੋਂ ਫਿਰ ਪੁਲਿਸ ਤੋਂ ਕੋਈ ਮਸਲਾ ਹੱਲ ਨਾ ਹੋਇਆ ਕਰੇ, ਫਿਰ ਆਪਾਂ ਮਹਿਰੋਂ ਕੋਲੇ ਜਾਇਆ ਕਰੀਏ, ਹੈਂ? ਇਹੀ ਹੈ ਨਾ, ਇਹ ਮਹਿਰੋਂ, ਅਦਾਲਤ ਵੀ ਮਹਿਰੋਂ, ਪੁਲਿਸ ਵੀ ਮਹਿਰੋਂ, ਗਵਾਹ ਵੀ ਮਹਿਰੋਂ, ਤੇ ਫਿਰ ਆਪਾਂ ਮਹਿਰੋਂ ਕੋਲੇ ਚੱਲਿਆ ਕਰੀਏ ਜਦੋਂ ਕੋਈ ਫਿਰ ਪੁਲਿਸ ਦੀ ਆਪਾਂ ਨੂੰ ਲੋੜ ਹੀ ਨਹੀਂ ਕੋਈ। ਆਪਾਂ ਇੱਥੇ ਜੇ ਕੋਈ ਸ਼ਿਕਾਇਤ ਹੋਵੇ ਚੁੱਪ ਕਰਕੇ ਮਹਿਰੋਂ ਲਿਖ ਦਿਆ ਕਰੀਏ ਤੇ ਮਹਿਰੋਂ ਆ ਕੇ ਆਪਾਂ ਨੂੰ ਹੱਲ ਕਰ ਦੇ ਕਿ ਨਾ ਪੁਲਿਸ ਦੀ ਲੋੜ ਹੈ, ਨਾ ਆਪਾਂ ਨੂੰ ਸਟੇਟ ਦੀ ਲੋੜ ਹੈ, ਨਾ ਗਵਰਨਮੈਂਟ ਦੀ ਲੋੜ ਹੈ।
ਜੇ ਪ੍ਰਸ਼ਾਸਨ ਨੇ ਸੁਣੀ ਨਹੀਂ, ਤਾਂ ਹੀ ਉਹਨਾਂ ਨੂੰ ਗੁਹਾਰ ਲਗਾਈ ਗਈ, ਤਾਂ ਹੀ ਉਹ ਆਏ।
ਪ੍ਰਸ਼ਾਸਨ ਸੁਣਦਾ ਕਿਉਂ ਨਹੀਂ? ਮਸਲਾ ਤਾਂ ਇਹ ਹੈ ਕਿ ਆਪਾਂ ਜਿਹੜੇ ਲੋਕ ਹੁਣ ਭਈਆਂ ਮਗਰ ਤੁਰੇ ਫਿਰਦੇ ਆ, ਮਹਿਰੋਂ ਮਗਰ ਤੁਰੇ ਫਿਰਦੇ ਆ, ਆਪਾਂ ਪ੍ਰਸ਼ਾਸਨ ਦਾ ਗਲ ਕਿਉਂ ਨਹੀਂ ਪੱਟਦੇ ਕਿ ਤੂੰ ਸਾਡੀ ਗੱਲ ਸੁਣਦੇ ਕਿਉਂ ਨਹੀਂ? ਇਹ ਜਿਹੜਾ ਹੁਣ ਵਾਲਾ ਮੁੱਖ ਮੰਤਰੀ ਹੈ, ਆਪਦੇ ਇਹਦੇ ਐਮਐਲਏ ਪਿੱਟੀ ਜਾਂਦੇ ਵੀ ਸਾਡੀ ਗੱਲ ਨਹੀਂ ਸੁਣਦਾ, ਇਹਦੇ ਵਰਕਰ ਪਿੱਟੀ ਜਾਂਦੇ ਵੀ ਸਾਡੀ ਗੱਲ ਨਹੀਂ ਸੁਣਦਾ। ਕਿਉਂ ਨਹੀਂ ਸੁਣਾਉਂਦੇ ਉਹ ਗੱਲ? ਇਹ ਨਿਕਲਦਾ ਕਿਵੇਂ ਆ ਬਾਹਰ? ਇਹਨੂੰ ਨਿਕਲਣ ਦਿੰਦੇ ਹੀ ਕਿਉਂ ਹੈ? ਜਦੋਂ ਇਹਨਾਂ ਦੀ ਗੱਲ ਹੀ ਨਹੀਂ ਸੁਣਦਾ, ਇਹਨੂੰ ਹਟਾਉਂਦੇ ਕਿਉਂ ਨਹੀਂ? ਕਿਸੇ ਹੋਰ ਨੂੰ ਲੈ ਆਉਣ। ਨਾਲੇ ਤਾਂ ਇਹਦੇ ਥੱਲੇ ਲੱਗੇ ਪਏ ਆ, ਨਾਲੇ ਕਹਿੰਦੇ ਸਾਡੀ ਸੁਣਦਾ ਨਹੀਂ। ਇਹ ਕੀ ਗੱਲ ਹੋ ਸਕਦੀ ਹੈ ਕਿਤੇ? ਉਹੋ ਜਿਹਾ ਫਿਰ ਸਾਡਾ ਡੀਜੀਪੀ ਹੈ, ਜੇ ਡੀਜੀਪੀ ਉਹ ਇੰਨਾ ਇਨਸੈਂਸਿਟਿਵ ਹੈ ਵੀ ਉਹਦੇ ਰਾਜ 'ਚ, ਉਹਦੇ ਥਾਣੇ 'ਚ ਕਿਸੇ ਦੀ ਗੱਲ ਨਹੀਂ ਸੁਣੀ ਜਾਂਦੀ, ਉਹ ਰਿਜ਼ਾਈਨ ਕਿਉਂ ਨਹੀਂ ਕਰਦਾ? ਤੇ ਜਾਂ ਜਿਹੜੀ ਸਰਕਾਰ ਹੈ ਉਹ ਤੋਂ ਰਿਜ਼ਾਈਨ ਲੈਂਦੀ ਕਿਉਂ ਨਹੀਂ? ਯਾਨੀ ਜਿਹੜੀ ਮੇਰਾ ਮਤਲਬ ਕਹਿਣ ਦਾ ਇਹ ਹੈ ਕਿ ਜਿਹੜੀ ਪੁਲਿਸ ਨੂੰ ਚੁਸਤ ਦਰੁਸਤ ਕਿਉਂ ਨਹੀਂ ਕੀਤਾ ਜਾਂਦਾ? ਜਿਹੜੀ ਪੁਲਿਸ ਹੈ ਸਭ ਤੋਂ ਵੱਧ ਕਰਪਟ ਹੈ। ਜਿੰਨਾ ਚਿਰ ਪੁਲਿਸ ਦੀ ਕਰਪਸ਼ਨ ਨਹੀਂ ਰੁਕਦੀ, ਓਨਾ ਚਿਰ ਪੁਲਿਸ ਕੰਮ ਨਹੀਂ ਕਰਦੀ। ਜਿੰਨਾ ਚਿਰ ਸਰਕਾਰ ਜਿਹੜੇ ਚਲਾਉਂਦੇ ਆ ਉਹ ਕਰਪਸ਼ਨ ਤੇ ਉਹਦੇ ਹਿੱਸਾ ਨਹੀਂ ਬਣਾਉਂਦੇ, ਓਨਾ ਚਿਰ ਕਿਸੇ ਦੀ ਜੁਰਤ ਨਹੀਂ ਕੋਈ ਕਰਪਸ਼ਨ ਕਰ ਜੇ। ਤੇ ਜੇ ਕਰਪਸ਼ਨ ਹੈ, ਕਰਪਸ਼ਨ ਵਾਲੇ ਤਾਂ ਫਿਰ ਐਂ ਹੀ ਕਰਨਗੇ, ਉਹਨਾਂ ਨੂੰ ਉਹ ਕਿਉਂ ਸੁਣਨ ਕਿਸੇ ਦੀ? ਉਹ ਤਾਂ ਜਦੋਂ ਵਿਗੜਦਾ ਮਾਮਲਾ ਉਦੋਂ ਫਿਰ ਉਹਨੂੰ ਬਹੁਤੇ ਬਣਦੇ ਆ। ਪਹਿਲਾਂ ਤਾਂ ਉਹਨੇ ਇੱਕ ਬੰਦਾ ਫੜਨਾ ਸੀ ਜਿਹੜਾ ਇਹ ਹੁਣ ਕਤਲ ਕਰਕੇ ਭੱਜਿਆ ਸੀ। ਹੁਣ ਇਹਦੇ ਪਿੱਛੇ 100 ਰੌਲਾ ਪੈ ਗਿਆ। ਹੁਣ ਪੁਲਿਸ ਵਾਲੇ ਭਾਵੇਂ ਕੱਲ੍ਹ ਬਠਿੰਡੇ ਵਾਲਿਆਂ ਨੇ ਕਹਿਤਾ ਵੀ ਅਸੀਂ ਫੜਾਂਗੇ, ਹੁਣ ਭਾਵੇਂ ਉਹ 15 ਨੂੰ ਚੱਕ ਲੈਣ, 20 ਨੂੰ ਚੱਕ ਲੈਣ, 50 ਨੂੰ ਚੱਕ ਲੈਣ, ਉਹਨੂੰ ਚੱਕੀ ਜਾਣਗੇ, ਪੈਸੇ ਲੈ ਲੈ ਛੱਡੀ ਜਾਣਗੇ, ਚੱਕੀ ਜਾਣਗੇ, ਪੈਸੇ ਲੈ ਲੈ ਛੱਡੀ ਜਾਣਗੇ। ਹੁਣ ਕਿਹੜਾ ਉਹਨੇ ਕੋਈ ਇਨਸਾਫ ਕਰਨਾ ਹੈ?
ਸਵਾਲ ਤਾਂ ਇਹ ਹੈ ਨਾ ਵੀ ਜਦੋਂ ਤੱਕ ਕੈਮਰਿਆਂ ਤੇ ਬੰਦਾ ਆਉਂਦਾ, ਉਦੋਂ ਹੀ ਇਨਸਾਫ ਮਿਲੂਗਾ ਜਾਂ ਚੌਂਕਾਂ 'ਚ ਰੱਖ ਕੇ ਹੀ ਇਨਸਾਫ ਮਿਲੂਗਾ ਹੁਣ ਲੋਕਾਂ ਨੂੰ?
ਨਹੀਂ, ਫਿਰ ਮਾੜੀ ਗੱਲ ਹੈ ਨਾ ਇਹ। ਇਹ ਤਾਂ ਸਰਕਾਰ ਦੀ ਨਲਾਇਕੀ ਹੈ।
ਜੇ ਮਹਿਰੋਂ ਵਰਗੇ ਬੰਦੇ ਆਪ ਵੀ ਤਾਂ ਉਹ ਕੀ ਕਰਕੇ ਭੱਜ ਗਿਆ, ਕਿਉਂ ਇੱਥੇ ਕਿਉਂ ਨਹੀਂ ਬੈਠਾ ਉਹ ਜਿਹੜਾ ਹੁਣ ਇਹਦੀ ਰਾਖੀ ਕਰੂਗਾ?
ਪਰ ਕੌਮ ਤਾਂ ਹੀਰਾ ਮੰਨਦੀ ਆ ਉਹਨੂੰ।
ਉਹ ਮੰਨਦੇ ਹੁਣ ਜਿਹੜੇ, ਅਸੀਂ ਨਹੀਂ ਮੰਨਦੇ, ਘੱਟੋ ਘੱਟ ਅਸੀਂ ਤਾਂ ਨਹੀਂ ਮੰਨਦੇ, ਘੱਟੋ ਘੱਟ ਅਸੀਂ ਤਾਂ ਨਹੀਂ ਮੰਨਦੇ। ਅਸੀਂ ਤਾਂ ਉਹਨੂੰ ਧਾਕੜ ਮੰਨਦੇ ਹਾਂ ਵੀ ਉਹ ਵੀ ਗੁੰਡਾ, ਜਿਹੋ ਜਿਹੇ ਹੋਰ ਗੁੰਡੇ ਉਹ ਵੀ ਇੱਕ ਗੁੰਡਾ, ਉਹ ਥੋੜ੍ਹਾ ਜਿਹਾ ਵੱਡਾ ਗੁੰਡਾ ਹੈ, ਲੋਕੀ ਉਹਦੇ ਛੋਟੇ ਗੁੰਡੇ ਆ। ਉਹਦੇ ਖਿਲਾਫ ਲੋਕ ਬੋਲ ਨਹੀਂ ਸਕਦੇ, ਕਿਉਂਕਿ ਫਿਰ ਜੇ ਅੱਜ ਮੈਂ ਬੋਲ ਰਿਹਾ ਤੇ ਕੱਲ੍ਹ ਨੂੰ ਮੈਨੂੰ ਧਮਕੀ ਆ ਜਾਣੀ ਵੀ ਮੈਂ ਤੈਨੂੰ ਵੇਖੂੰਗਾ। ਪਰ ਮੈਂ ਤਾਂ ਕਿਸੇ ਤੋਂ ਕਦੇ ਡਰਿਆ ਨਹੀਂ, ਮੈਂ ਤਾਂ ਅੱਤਵਾਦੀਆਂ ਤੋਂ ਨਹੀਂ ਡਰਿਆ, ਉਦੋਂ ਵੀ ਇਹੀ ਕੰਮ ਚੱਲਦਾ ਸੀ।
ਹੂੰ
ਮੈਨੂੰ ਉਹ ਤੋਂ ਲੋਕ ਡਰਦੇ ਆ, ਉਹਦੀ ਇੱਜ਼ਤ ਨਹੀਂ ਕਰਦੇ। ਉਹਦੇ ਹੀਰਾ ਉਹਨੂੰ ਜਿਹੜੇ ਮੰਨਦੇ ਆ, ਉਹ ਤੋਂ ਡਰਦੇ ਮੰਨਦੇ ਆ ਵੀ ਨਹੀਂ ਫਿਰ ਉਹ ਨਾ ਆ ਕੇ ਸੋਧਾ ਲਾਊਗਾ, ਉਹਦੇ ਸੋਧੇ ਤੋਂ ਡਰਦੇ ਆ। ਹੀਰੇ ਨੂੰ ਉਹਦੇ 'ਚ ਕਿਹੜੀ ਗੱਲ ਹੈ?
ਹੂੰ ਹੂੰ ਉਹ ਕਹਿੰਦੇ ਅਸੀਂ ਲੱਚਰਤਾ ਖਤਮ ਕਰਤੀ।
ਜ਼ਿਆਦਾ ਪੜ੍ਹਿਆ ਲਿਖੇ ਲੋਕ ਆਪਣੇ ਨਾਲੋਂ ਉਹ। ਕੀ ਲੱਚਰ ਹੋ ਗਈ ਹੁਣ? ਲੱਚਰਤਾ ਖਤਮ ਹੋ ਗਈ? ਆਪਣੇ ਆਲੇ ਦੁਆਲੇ ਕੋਈ ਲੱਚਰਤਾ ਨਹੀਂ ਕੋਈ।
ਹੂੰ
ਉਹ ਜਿਹੜਾ ਬਠਿੰਡੇ ਵਾਲਾ ਜਿਹੜਾ ਜਿਹਨੇ ਆਹ ਕੁੜੀ, ਮਾਸੂਮ ਕੁੜੀ ਛੇੜੀ ਹੈ, ਉਹ ਉਹਦਾ ਮਹਿਰੋਂ ਦੀ ਖਬਰ ਨਹੀਂ ਪਹੁੰਚੀ ਕਿ ਉਹ ਵੀ ਹੈਗਾ ਲੱਚਰ ਹੈ। ਹਰ ਰੋਜ਼ ਜਾਣੀ ਬਲਾਤਕਾਰ ਦੇ ਕੇਸ ਬਣਦੇ ਹੈ, ਹਰ ਰੋਜ਼ ਚੋਰੀ ਦੇ ਕੇਸ ਬਣਦੇ ਹੈ, ਧੱਕੇ ਦੇ ਕੇਸ ਬਣਦੇ ਹੈ। ਅਤੇ ਜੇ ਇਹ ਦੋਨੇ ਅੰਮ੍ਰਿਤਪਾਲ ਭਾਵੇਂ ਇਕੱਠੇ ਹੋਣ ਅਤੇ ਜੇ ਹਟਾ ਦੇਣ ਸਾਰਾ, ਤਾਂ ਫਿਰ ਸਰਕਾਰ ਦੀ ਕੋਈ ਲੋੜ ਨਹੀਂ, ਹਟਾ ਦੇਣ, ਆਪਾਂ welcome ਕਰਾਂਗੇ ਜੇ ਹਟਾ ਦੇਣ ਤਾਂ।
ਹੂੰ
ਪਰ ਹਟਾ ਨਹੀਂ ਸਕਦੇ ਇਹ ਆਪ ਉਸੇ ਕੰਮ ਦੇ। ਇਹਨਾਂ ਨੇ ਵੀ ਤਾਂ ਪੈਸੇ ਹੀ ਕਮਾਉਣੇ ਹੁੰਦੇ ਆ। ਇਹ ਕੀ ਕੰਮ ਕਰਦਾ ਮਹਿਰੋਂ, ਪਤਾ ਕੀ ਕੰਮ ਕਰਦਾ ਉਹ?
ਹੂੰ ਹੂੰ
ਕੁਛ ਵੀ ਨਹੀਂ। ਦੁਬਈ ਗਿਆ, ਉੱਥੋਂ ਮੁੜਿਆ, ਮਲੇਸ਼ੀਆ ਗਿਆ, ਉੱਥੇ ਲੜ ਕੇ ਮੁੜਿਆ। ਆਪਦੇ ਘਰੇ ਕਬਾੜ ਦਾ ਕੰਮ ਸ਼ੁਰੂ ਕੀਤਾ ਉਹਨੇ, ਉਹ ਉਹਦਾ ਫੇਲ ਹੋ ਗਿਆ। ਮੁੜ ਕੇ ਉਹਨੇ ਫਿਰ ਆਹ ਕੰਮ ਚਲਾ ਲਿਆ ਵੀ ਚਲੋ ਠੀਕ ਹੈ ਵੀ ਸੋਧੇ ਲਾਉਣੇ ਸ਼ੁਰੂ ਕਰ ਦਿਓ ਅਤੇ ਪੈਸੇ ਬਣਾਉਣੇ। ਇਸ ਵੇਲੇ ਕਿੱਥੋਂ ਉਹਦੇ ਕੋਲੇ ਪੈਸੇ ਆਏ ਆ? ਐਡੀਆਂ ਵੱਡੀਆਂ ਗੱਡੀਆਂ ਕਿਵੇਂ ਲਈ ਫਿਰਦਾ ਉਹ?
ਉਹ ਤਾਂ ਕਹਿੰਦੇ ਸੰਗਤ ਦੀਆਂ ਗੱਡੀਆਂ, ਮੇਰਾ ਕੁਛ ਵੀ ਨਹੀਂ।
ਸੰਗਤ ਦੀਆਂ ਗੱਡੀਆਂ ਕਿੱਥੋਂ ਹੁੰਦੀਆਂ? ਸੰਗਤ ਕੁੱਟ ਕੇ ਲੈ ਲਓ। ਸੰਗਤ ਦੀਆਂ ਗੱਡੀ ਤਾਂ ਫਿਰ ਸਾਰੇ ਲਈ ਫਿਰਦੇ ਆ, ਢੱਡਰੀ ਵਾਲੇ ਵੀ ਲਈ ਫਿਰਦੇ, ਸਾਰੇ ਲਈ ਫਿਰਦੇ। ਇਹਦਾ ਮਤਲਬ ਸੰਗਤ ਆਪ ਭੁੱਖੀ ਮਰੇ, ਇਹਨਾਂ ਨੂੰ ਲਕਸਰੀ ਵਾਲੀਆਂ ਗੱਡੀਆਂ ਦੇਵੇ, ਕਿਉਂ, ਕਾਹਦੇ ਵਾਸਤੇ?
ਹੂੰ
ਸੰਗਤ ਦੀਆਂ ਗੱਡੀਆਂ ਤਾਂ ਹੀ ਆ ਨਾ ਜਦੋਂ ਉਹ ਕੁੱਟ ਕੇ ਲੈਂਦੇ ਆ ਜਾਂ ਧੋਖੇ ਨਾਲ ਲੈਂਦੇ ਆ, ਝੂਠ ਬੋਲ ਕੇ ਲੈਂਦੇ ਆ।
ਹੂੰ
ਹੁਣ ਮਹਿਰੋਂ ਵੀ ਵੱਡੀਆਂ ਗੱਡੀਆਂ ਲਈ ਫਿਰਦਾ ਅਤੇ ਢੱਡਰੀ ਵਾਲਾ ਵੀ ਗੱਡੀਆਂ ਵੱਡੀਆਂ ਲਈ ਫਿਰਦਾ ਅਤੇ ਆਪਾਂ ਭੁੱਖੇ ਮਰਦੇ ਤੁਰੇ ਫਿਰਦੇ ਹਾਂ।
ਜੀ। ਕੀ ਕੀ ਲੱਗਦਾ ਤੁਹਾਡੇ ਮੁਤਾਬਕ, ਮੈਂ ਲਾਸਟ ਸਵਾਲ ਕਰੂੰਗਾ, ਪ੍ਰਵਾਸੀਆਂ ਦਾ ਇਹ ਵਿਸ਼ਾ ਹੁਣ ਕਿੱਧਰ ਨੂੰ ਜਾਊਗਾ, ਕੀ ਮੋੜ ਲਊਗਾ ਇਹ?
ਇਹਨੂੰ ਜੇ ਸਰਕਾਰ ਚਾਹੇ ਤਾਂ ਰੈਗੂਲੇਟ ਕਰੇ ਇਹਨਾਂ ਨੂੰ। ਇਹਨਾਂ ਦੇ ਜਿਹੜੇ ਹੈਗੇ ਆ ਆਧਾਰ ਕਾਰਡ ਉੱਧਰੋਂ ਕਟਵਾ ਕੇ ਲੈਣ, ਇੱਥੇ ਹਰ ਇੱਕ ਬੰਦੇ ਦੀ ਆਇਡੈਂਟੀਫਿਕੇਸ਼ਨ ਹੋਵੇ ਵੀ ਤੂੰ ਕਿੱਥੋਂ ਆਇਆ, ਤੇਰਾ ਪਿੱਛਾ ਕਿਹੋ ਜਿਹਾ, ਆਪਦੀ ਪੁਲਿਸ ਤੋਂ ਲਿਖਾ ਕੇ ਆ। ਮੈਂ ਚੰਗਾ ਸੀਗਾ ਬੰਦਾ, ਉੱਥੇ ਮੈਨੂੰ ਕੋਈ ਨੁਕਸ ਨਹੀਂ। ਇਹਨਾਂ ਨੂੰ ਇੱਥੇ ਜਦੋਂ ਇਹ ਕਾਫੀ ਦੇਰ ਰਹਿਣ, ਉਦੋਂ ਬਾਅਦ ਫਿਰ ਉੱਥੋਂ ਆਧਾਰ ਕਾਰਡ ਕਟਵਾ ਕੇ, ਉੱਥੋਂ ਵੋਟਰ ਕਾਰਡ ਕਟਵਾ ਕੇ ਇਹਨਾਂ ਨੂੰ ਇੱਥੇ ਨਜਾਇਜ਼ ਥਾਵਾਂ 'ਤੇ ਬਹਿਣ ਨਾ, ਸਰਕਾਰੀ ਥਾਵਾਂ 'ਤੇ ਬਹਿਣ ਨਾ ਦਿੱਤਾ ਜਾਵੇ। ਇਹਨਾਂ ਨੂੰ ਕੰਮ ਕਰਨ ਦੇ, ਪਰ ਕੰਮ ਕਰਨ ਕਾਨੂੰਨ ਦੇ ਅਧੀਨ ਹੋ ਕੇ ਕੰਮ ਕਰਨ। ਹੁਣ ਇਹ ਧੱਕਾ ਕਰਦੇ ਆ, ਉਹ ਧੱਕਾ ਨਹੀਂ ਹੋਣਾ ਚਾਹੀਦਾ। ਧੱਕਾ ਸਹਿਣਾ ਬਹੁਤ ਮਾੜੀ ਗੱਲ ਹੈ ਅਤੇ ਧੱਕੇ ਦੀ ਹਮਾਇਤ ਕਰਨੀ ਵੀ ਬਹੁਤ ਮਾੜੀ ਗੱਲ ਹੈ।
ਹੂੰ
ਇਹਨੂੰ ਧੱਕਾ ਕਰਨ ਨੂੰ ਰੋਕਿਆ ਜਾਵੇ ਇਹਨਾਂ ਨੂੰ।
ਪਰ ਜਦੋਂ ਵੀ ਪੰਜਾਬ ਤੇ ਧੱਕਾ ਹੋਇਆ ਜਾਂ ਪੰਜਾਬ ਨਾਲ ਧੱਕਾ ਹੋਇਆ, ਪੰਜਾਬ ਦੂਹਰੀ ਵਾਰੀ ਉੱਠਿਆ ਤੇ ਬਹੁਤ ਦਲੇਰੀ ਨਾਲ ਉੱਠਿਆ।
ਐਵੇਂ ਉੱਠਦਾ ਆਪਣੀ। ਦੇਖੋ, ਇਹ ਤਾਂ ਵਿਚਾਰੇ ਕੀ ਕਹਿਣਾ, ਆਪਣੇ ਅਬਦਾਲੀ ਵਰਗੇ ਕਰਦੇ ਫਿਰਦੇ, ਆਪਾਂ ਤਾਂ ਉਹਨਾਂ ਤੋਂ ਨਹੀਂ ਡਰੇ ਇਹਨਾਂ ਤੋਂ। ਪਰ ਇਹ ਕੀ ਕਿਉਂ ਡਰੀ ਜਾਂਦੇ ਆ ਲੋਕ?
ਐ ਕੀ ਕਿਉਂ ਡਰਦੇ ਇਹਨਾਂ ਤੋਂ? ਹੈ ਤਾਂ ਭਈਏ ਹੀ ਨਾ। ਆਪਣਾ ਇੱਕ ਇੱਕ ਬੰਦੇ ਇਹਨਾਂ ਨੂੰ ਤਿੰਨਾਂ ਤਿੰਨਾਂ ਨੂੰ ਕੁੱਟਦੇ ਤੇ ਪਰ ਲੋਕ ਡਰੀ ਜਾਂਦੇ, ਇਹਨਾਂ ਨੂੰ ਹੱਥ ਹੀ ਨਹੀਂ ਪਾਉਂਦਾ ਕੋਈ। ਕਿਉਂ ਨਹੀਂ ਪਾਉਂਦਾ ਕੋਈ? ਲੋਕ ਗਲੀਆਂ 'ਚ ਉਤਰੇ ਫਿਰਦੇ ਆ, ਇਹਨਾਂ ਨੂੰ ਹੱਥ ਪਾਉਂਦੇ, ਭੀੜ ਭੀੜ ਕਰਕੇ ਹੱਥ ਪਾਉਂਦੇ ਆ। ਹੁਣ ਜਿਹੜਾ ਹੱਥ ਹੈ ਆ, ਹੁਣ 2, 3, 4, 5 ਦਿਨ ਇਹ ਚੱਲੂਗਾ ਜੋਸ਼, ਭੀੜ ਹੋਊਗੀ, ਭੀੜ ਨੇ ਚੱਕ ਕੇ ਭੰਨਤੀਆਂ ਰੇਹੜੀਆਂ ਭੰਨਤੀਆਂ, ਉਹ ਕਰਤੀਆਂ, ਉਹ ਹੌਲੀ ਹੌਲੀ ਟਿਕ ਜਾਣਾ, ਇਹੀ ਕੰਮ ਫੇਰ ਚੱਲ ਪੈਣਾ, ਉਹੀ ਵਾਪਸ ਫੇਰ ਚੱਲ ਪੈਣਾ। ਪਰ ਜੇ ਸਰਕਾਰ ਦੇ ਉਹਨਾਂ ਦੇ ਪਾਲੇ 'ਚ ਹੁਣ ਗੱਲ, ਸਰਕਾਰ ਬਹੁਤ ਕੋਸ਼ਿਸ਼ ਕਰੇ, ਸਰਕਾਰ ਇਹਨਾਂ ਦੀ ਸਾਰੀ ਇਹਨਾਂ ਦੀ ਆਇਡੈਂਟੀਫਿਕੇਸ਼ਨ ਕਰੇ, ਸਾਰਾ ਸਾਰਾ ਕੁਝ ਕਾਨੂੰਨ ਦੇ ਥੱਲੇ ਲਿਆਵੇ। ਜੇ ਬੈਠਣ ਇਹ ਤਾਂ ਕਿਸੇ ਥਾਂ ਤੇ, ਸਹੀ ਥਾਂ ਤੇ ਬੈਠਣ, ਕਿਰਾਏ ਵਾਲੇ ਥਾਂ ਬੈਠਣ ਜਾਂ ਮੁੱਲ ਲੈ ਕੇ ਬੈਠਣ। ਇਹਨਾਂ ਨੂੰ ਜਿੰਨੇ ਵੀ ਜਿਹੜੇ ਧੱਕੇ ਨਾਲ।
ਹੁਣ ਇੱਕ ਸਵਾਲ ਹੋਰ ਆ ਗਿਆ, ਇੰਟਰਵਿਊ ਬਹੁਤ ਲੰਮੀ ਚੱਲ ਜਾਣੀ। ਤੁਸੀਂ ਕਹਿਤਾ ਵੀ ਇਹ ਮੁੱਲ ਲੈ ਕੇ ਬੈਠਣ, ਹੁਣ ਜਿਹੜੇ ਪੰਜਾਬ ਦੇ ਲੋਕ ਆ ਉਹ ਤਾਂ ਕਸ਼ਮੀਰ 'ਚ ਜਗ੍ਹਾ ਨਹੀਂ ਖਰੀਦ ਸਕਦੇ, ਫਿਰ ਇਹਨਾਂ ਨੂੰ ਇੱਧਰ ਜ਼ਮੀਨ ਕਿਉਂ ਦਈਏ?
ਕਸ਼ਮੀਰ ਦੀ ਹੈ ਨਾ, ਦੇਖੋ ਉਹਦਾ ਸਟੇਟਸ ਇੱਕ ਵੱਖਰਾ ਹੈ। ਕਸ਼ਮੀਰ 'ਚ ਤੁਸੀਂ ਜਗ੍ਹਾ ਅੱਜ ਤੋਂ ਨਹੀਂ, ਸਾਡੇ ਉਹਨਾਂ ਦੇ ਜਿਹੜਾ ਪਹਿਲਾ ਸੰਵਿਧਾਨ ਬਣਿਆ ਸੀ ਨਾ, ਉਸ ਸੰਵਿਧਾਨ 'ਚ ਸ਼ਰਤ ਰੱਖੀ ਗਈ ਸੀ। ਪਹਿਲਾਂ ਤੁਹਾਨੂੰ ਪਤਾ ਜਿਹੜਾ ਕਸ਼ਮੀਰ ਦਾ ਸਪੈਸ਼ਲ ਸਟੇਟਸ ਸੀ ਉਹਦੇ 'ਚ।
ਸੁਖਪਾਲ ਸਿੰਘ ਖਹਿਰਾ ਇਹੀ ਤਾਂ ਕਾਨੂੰਨ ਲੈ ਕੇ ਗਏ, ਇਹੀ ਤਾਂ ਬਿੱਲ ਕਹਿੰਦੇ ਉਹ ਪਾਸ ਕਰ ਦਿਓ।
ਹਾਂ, ਉਹਨਾਂ ਤੇ ਪਰ 370 ਤੋਂ ਬਾਅਦ ਹੁਣ ਉੱਥੇ ਆਪਾਂ ਨੂੰ ਜ਼ਮੀਨ ਕਿਉਂ ਨਹੀਂ? ਹੁਣ 370 ਤੋਂ ਬਾਅਦ ਪਹਿਲਾ ਵਾਅਦਾ ਇਹ ਸੀ ਇਹਨਾਂ ਦਾ ਵੀ ਅਸੀਂ ਉੱਥੇ ਜ਼ਮੀਨਾਂ ਖੁੱਲ੍ਹੀਆਂ ਕਰਾਂਗੇ, ਜਿਹੜਾ ਮਰਜ਼ੀ ਖਰੀਦ ਲੇ। ਹੁਣ ਪਤਾ ਨਹੀਂ ਲੋਕ ਕਿਉਂ ਨਹੀਂ ਖਰੀਦ ਕੇ, ਕਿ ਹਲੇ ਉਹਨਾਂ ਨੇ ਲਾਗੂ ਹੀ ਨਹੀਂ ਕੀਤਾ।
ਹਲੇ ਲਾਗੂ ਨਹੀਂ ਹੋਇਆ।
ਹਲੇ ਲਾਗੂ ਨਹੀਂ ਕੀਤਾ, ਕਿਉਂ ਨਹੀਂ ਕੀਤਾ? ਉਹੀ ਗੱਲ ਤਾਂ ਫਿਰ ਗੱਲ ਫੇਰ ਉੱਥੇ ਆ ਜਾਂਦੀ ਹੈ ਵੀ ਜੇ ਇਹਨਾਂ ਨੇ 370 ਖਤਮ ਕੀਤਾ, ਵਾਅਦਾ ਕੀਤਾ ਕਿ ਅਸੀਂ ਉੱਥੇ ਜ਼ਮੀਨਾਂ ਖਰੀਦਣ ਦੀ ਇਜਾਜ਼ਤ ਦੇਵਾਂਗੇ, ਤੇ ਜੇ ਜ਼ਮੀਨਾਂ ਖਰੀਦਣ ਦੀ ਇਜਾਜ਼ਤ ਨਹੀਂ ਦਿੱਤੀ ਤੇ ਫਿਰ ਉਹਨੂੰ 370 ਹਟਾਉਣ ਦਾ ਕੀ ਫਾਇਦਾ ਹੋਇਆ? ਜੇ ਹਲੇ ਵੀ ਸਪੈਸ਼ਲ ਸਟੇਟਸ ਹੈ ਉਹਨਾਂ ਦਾ, ਫਿਰ ਉਹਨਾਂ ਦਾ ਫਾਇਦਾ ਕੀ ਹੋਇਆ?
ਜੀ ਜੀ, ਸ਼ੁਕਰੀਆ ਢਿੱਲੋਂ ਸਾਹਿਬ, ਇਹਨਾਂ ਵਿਸ਼ਿਆਂ ਤੇ ਗੱਲਬਾਤ ਕੀਤੀ। ਤਾਂ ਤੁਸੀਂ ਇਸ ਵਿਸ਼ੇ ਨੂੰ ਕਿਵੇਂ ਦੇਖਦੇ ਹੋ, ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ, ਕਮੈਂਟ ਸੈਕਸ਼ਨ 'ਚ ਜ਼ਰੂਰ ਜੁੜਿਓ। ਜਸਟਿਸ harvir ਜ਼ਰੂਰ ਲਿਖਿਓ। harvir ਦੇ ਜਿਹੜੇ ਕਾਤਲ ਨੇ, ਚਾਹੇ ਉਹ ਮਕਾਨ ਦੇਣ ਵਾਲਾ ਹੈ, ਚਾਹੇ ਉਹ ਕੰਮ ਕਰਨ ਵਾਲਾ ਹੈ, ਕਿਉਂਕਿ ਉਹਨਾਂ ਦੀ ਵੈਰੀਫਿਕੇਸ਼ਨ ਨਹੀਂ ਕੀਤੀ, harvir ਦੇ ਜਿਹੜੇ ਕਾਤਲ ਨੇ ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ। ਸਾਡੀ ਵੀ ਇਹ ਮੰਗ ਹੈ ਤੇ ਆਮ ਜਨਤਾ ਦੀ ਵੀ ਇਹ ਮੰਗ ਹੈ। ਤੁਸੀਂ ਕਿਵੇਂ ਦੇਖਦੇ ਹੋ ਇਸ ਗੱਲਬਾਤ ਨੂੰ? ਜੁੜੇ ਰਹੋ Safar Television ਨਾਲ। ਧੰਨਵਾਦ।